ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕੋਈ ਗੱਲ ਕਰਨ ਦਿੰਦਾ ਭੈਣ ਦਾ ਲੰਨਾ ਕਬੀਲਦਾਰੀ ਦੀ, ਕੁੱਤੇ ਵਾਂਗੂ ਭੌਂਕੀ ਜਾਂਦਾ।
20 ਥਾਈਂ ਹੋਈ ਆ, ਕਾਤਲ ਪਾਈ ਜਾਂਦਾ ਇਹ ਜਾਂ ਬੈਠਾ ਬਿਠਾਈ ਰਹਿ ਜਾਂਦਾ।
ਕਾਹਦੇ ਨਾਲ ਕਤਲ ਪੈ ਜਾਂਦਾ ਹੈ?
ਹੁਣ ਆਪਣੇ ਸਿਰ ਪੈ ਜੇ ਫਿਰ ਮੈਂ ਤਾਂ
ਕੋਈ ਸੱਦ ਕੇ ਲਿਆਂਦਾ ਕਤਲ ਪੈਣ ਨੂੰ?
ਚੱਲ ਆਏ ਤਾਂ ਹੈਗੇ।
ਐ ਭੈਣ ਦਾ ਲੰਨਾ ਨਾਲ ਗਿਆ, ਇੱਥੇ ਹੱਥ ਪਾ ਲੈ ਕਾ ਬੈਠੀ ਆ ਕੋਲੇ।
ਮੈਂ ਤਾਂ ਊਂ ਬੈਠਾ।
ਬੈਠਾ ਹੂੰ।
ਕਿਉਂ ਤਾਏ
ਭੈਣ ਦਾ ਲੰਨਾ ਕਮਲੀ ਬੁੰਡਾ, ਤੈਨੂੰ ਪਤਾ ਹੀ ਨਹੀਂ ਲੱਗਦਾ।
ਕਿਉਂ ਤਾਏ ਨਾਲ ਪੁੱਠੀਆਂ ਗੱਲਾਂ ਕਰਦਾ?
ਹਾਂ, ਇਹਦੀ ਬੁੰਡ ਚ ਕਿਉਂ ਵੜੀ ਜਾਂਦਾ?
ਇਹਦੇ ਪਿਓ ਵਰਗਾ ਯਾਰ ਮੈਂ ਟਾਈ ਲੜ ਲਾ।
ਓਏ ਜਵਾਕ ਤੋਂ ਇੱਧਰ ਹੋ ਕੇ ਬਹਿ ਨਾ ਓਏ, ਤਾਂ ਕੀ ਭਾਲਦਾ?
ਉਹ ਹੈ ਨਹੀਂ ਭੈਣ ਦਾ ਲੰਨੇ ਦਾ ਖੜੇ ਨਹੀਂ ਛੱਡਦਾ।
ਇਹ ਜਿਹਾ ਕੰਮ ਕਰੂ ਉਵੇਂ ਮਰੀ।
ਕਰੂਆ ਸਾਰਾ ਦਿਨ ਜੋਕ ਵਾਂਗੂ ਮਾਂਗਰ ਮਾਂ ਹੈਵੰਤ।
ਹੋ।
ਆਏ ਪਾਸੇ ਕੇ ਕਰਦੇ ਕੋਈ ਗੱਲਬਾਤ ਆ, ਇਹ ਤਾਂ ਇੱਥੇ ਨਹੀਂ ਗੱਲ ਕਰਨ ਦੇ ਆਪਾਂ ਨੂੰ।
ਪਾਸੇ ਹੁਣ ਨੂੰ ਕੋਈ ਇੱਥੇ ਹੀ ਦੱਸ ਦੇ।
ਓਏ ਆਇਆ ਪਰੜ ਪਰੜ ਬੋਲੀ ਜਾਂਦਾ ਲੈ।
ਆਹੋ, ਇਹ ਹਟਦਾ ਹੀ ਨਹੀਂ ਭੈਣ ਦਾ ਲੰਨ, ਕੁੱਤੇ ਵਾਂਗੂ ਭੌਂਕੀ ਜਾਂਦਾ।
ਕੀ ਖਾਂਦਾ ਯਾਰ ਇਹ ਅੱਗ ਸਾਰੀ ਗੱਲ ਦਾ?
ਹਾਂ।
ਅੱਖਾਂ ਵਿੱਚ ਲੈਣੇ, ਇੱਥੇ ਹੀ ਲੈ ਲਾ।
ਕੀ ਲੈ ਲਾ?
ਕੋਈ ਗੱਲ ਹੈਗੀ ਇਹਦੇ ਕੋਲ?
ਗੱਲ।
ਤੂੰ ਹਟਦਾ ਭੌਂਕਣੋਂ?
ਚੱਲ ਚੰਗਾ, ਪਰੇ ਹੋ ਕੇ।
ਹਾਂ।
ਕੋਈ ਨਸ਼ਾ ਪੱਤਾ।
ਸਾਡੇ ਹੋਵੇ ਨਾ ਇਹ ਜਿਹਾ, ਮੈਂ ਤਾਂ ਪਾਗਲਖਾਨੇ ਚ ਛੱਡਿਆ ਮੈਂ।
ਓਏ ਆਖਿਆ ਆਹੀ ਨਹੀਂ ਭੈਣ ਦਾ ਲੰਨੇ ਦਾ ਖੜਾ ਛੱਡਦਾ ਆ, ਮਗਰ ਲਾ ਰੱਖਿਆ।
ਇਹ ਯਾਰ ਤੋਂ।
ਹਾਂ।
ਆਏ ਜੇ ਗਰਦਿਆਲ ਕੇ ਵਰਗੇ ਘਰ ਪੜਦੇ ਉਂਗਲਾਂ ਲਾ ਕੇ।
ਕਿਉਂ ਇਹ ਕਦੋਂ ਪੜਦੇ ਆ?
ਲਿਆ ਕਰ।
ਹਾਂ।
ਕੀ ਕਰ ਲਾ।
ਜਿਹੜਾ ਸਹੀ ਗੱਲ ਕਹਿੰਦਾ ਉਹ ਘਰ ਪੱਟਦਾ ਹੈ।
ਹਾਂ, ਆਇਆ ਗੁਰਿਆ।
ਹਾਂ, ਸੁਣ ਲੈ, ਸੁਣ ਲਓ।
ਹਾਂ।
ਕਰ ਲੋ ਕਬੀਲ।
ਹੋਰ ਫਿਰ ਸੁਣਾ ਬਾਈ, ਦੁੱਧ ਬਾਅਦ ਹੈਗਾ?
ਆ ਹਾਂ, ਹੈਗੀ, ਇੱਕ ਮੈਸ ਮਿਲਦੀ ਆ।
ਅੱਛਾ।
ਹਾਂ, ਓਏ ਆ ਜਾ ਉੱਧਰ ਆ ਜਾ ਯਾਰ, ਇੱਥੇ ਤਾਂ ਐਵੇਂ ਕੁੱਤੇ ਵਾਂਗੂ ਭੌਂਕੀ ਜਾਊਗਾ।
ਖਾਂਦਾ ਕੀ ਹੈ ਕੰਜਰ ਯਾਰ ਇਹ?
ਉਹ ਕੀ ਖਾਂਦਾ ਭਰਾਵਾ, ਹੋਰ ਇਹਨੇ ਕੀ ਖਾਣਾ ਹੈ?
ਗੱਲ ਤਾਂ ਬੰਤ ਕੋਈ ਹੋਰ ਵੀ ਅੱਗ ਸਵਾ ਹੋਏ।
ਉਹ ਲਿਆਉਂਦਾ ਹੋਊ ਭਰਾਵਾ, ਇਹ ਕਿਹੜਾ ਦੱਸਦਾ ਮੈਨੂੰ।
ਭੁੱਕੀ ਨਾਲ ਐ ਤਾਂ ਨਹੀਂ ਬੋਲਦਾ, ਭੁੱਕੀ ਤਾਂ ਦੁਨੀਆ ਹੀ ਖਾਂਦੀ ਐ।
ਗਮਦੂਰ ਫਿਰ ਆਪਾਂ ਨੂੰ ਕਿਹੜਾ ਭਰਾਵਾ ਦੱਸਦਾ ਹੈ?
ਹਾਂ।
ਕੀ ਪਤਾ ਕੀ ਕੁਛ ਲਿਆਉਂਦਾ ਹੈ।
ਇਹ ਮੂਹਰੇ ਹੈਗਾ ਘਰ-ਬਾਰ ਦੇ ਤੇ ਬਸ ਲੱਗਿਆ ਆਉਂਦਾ।
ਹਾਂ। ਦੱਸ ਫਿਰ ਕੀ ਕੰਮ ਇਹ ਜਾ?
ਉਹ ਮੈਂ ਤਾਂ ਤੈਨੂੰ ਐ ਪੁੱਛਦਾ ਸੀ।
ਹਾਂ।
ਕੋਈ ਆਹ ਮੰਨ ਲਾ ਜਿਵੇਂ ਕੋਈ ਨਾਗ ਹੋਵੇ ਹਨਾ।
ਨਾਗ?
ਪਿਛਲੇ ਜਨਮ ਚ।
ਅੱਛਾ।
ਤੇ ਉਹਨੂੰ ਨਾਲ ਕਹਿੰਦੇ ਤੇ ਮਣੀ ਮੁਣੀ ਆ ਜਾਂਦੀ ਆ, ਇਹ ਗੱਲ ਸੱਚੀ ਆ ਕਿ ਝੂਠੀ ਆ ਯਾਰ?
ਕਹਿੰਦੇ ਹੁੰਦੇ ਆ ਭਾਈ, ਉਹ ਤਾਂ ਕਹਿੰਦੇ ਸਿਰ 'ਚ ਹੁੰਦੀ ਆ ਨਾਗ ਦੇ।
ਸਿਰ 'ਚ ਹੁੰਦੀ ਆ?
ਹਾਂ।
ਕਹਿੰਦੇ ਜੇ ਜਨਮ ਲੈ ਲੈ ਦੁਬਾਰੇ ਉਹਦੇ ਕੋਲੇ ਪ੍ਰਗਟ ਹੋ ਜਾਂਦੀ ਹੈ ਤੇ ਉਹਦੀ ਇੱਛਾ ਹੀ ਪੂਰੀ ਕਰ ਦਿੰਦੀ ਹੈ, ਕਿਵੇਂ ਮੈਂ ਤਾਂ ਸੁਣੀ ਆ।
ਦੇਖੋ ਭਾਈ, ਆਪਾਂ ਤਾਂ ਸੁਣੀ ਨਹੀਂ ਗੱਲ।
ਅੱਛਾ।
ਹਾਂ।
ਮੈਂ ਤਾਂ ਸੁਣੀ ਸੀ ਗੱਲ ਯਾਰ, ਮੈਂ ਕਿਹਾ ਐਂ।
ਅੱਛਾ।
ਮੈਂ ਵੀ ਯਕੀਨ ਜਾ ਨਹੀਂ ਮੰਨਿਆ ਫਿਰ।
ਅੱਛਾ।
ਮੈਂ ਤਾਂ ਕੀ ਹੁੰਦੀ ਹੋਊਗੀ, ਮੈਂ ਕਿਹਾ ਚੱਲ ਬੰਤ ਨੂੰ ਪੁੱਛਾਂਗੇ ਕੀ ਹੁੰਦੀ ਹੋਵੇ ਐ।
ਦੇਖੋ ਭਾਈ, ਕੀ ਕਹਿ ਸਕਦੇ ਆ।
ਅੱਛਾ।
ਹਾਂ, ਮੈਂ ਤਾਂ ਭਾਈ ਗੱਲ ਸੁਣੀ ਨਹੀਂ, ਹੋ ਸਕਦੀ ਆ ਦੇਖੋ।
ਰਾਤ ਤਾਂ ਤੁਹਾਡੇ ਵਾਲਾ ਕਮਲਾ ਯਾਰ ਰੌਲਾ ਪਾਈ ਜਾਂਦਾ ਸੀਗਾ।
ਕਿਵੇਂ?
ਮੈਂ ਉਹਦੇ ਸੋਤੇ ਲੰਘਿਆ ਕਿ ਬੰਤ ਤੇਰੇ ਕੋਲੇ ਮਣੀ ਆ, ਮਣੀ ਆ।
ਉਹ ਐਵੇਂ ਭੈਣ ਜਾਈ ਜਾਂਦੇ ਆ, ਕਿਹਦੇ ਕਿੱਥੇ ਆ ਗਈ ਮਣੀ?
ਪਤਾ ਨੀ।
ਮਣੀਆਂ ਹੀ ਮਿਲ ਜਾਂਦੀਆਂ ਨੇ।
ਰੌਲਾ ਪਾਈ ਜਾਂਦਾ ਸੀ।
ਆਹ ਆ ਪਾਈ ਜਾਂਦਾ ਰੌਲਾ, ਐਵੇਂ ਬੜਾਈ ਜਾਂਦਾ ਰਾਤ ਨੂੰ।
ਮੈਂ ਕਿਹਾ ਕੀ ਇਹ ਬੰਤ ਰੱਖੀ ਬੈਠਾ ਹੋਵੇ।
ਕੀ ਕਹਿੰਦੇ ਆ ਇਹ?
ਹੋ ਆ ਪ੍ਰਾਹੁਣੇ ਮਣੀ ਮੰਗਦੇ ਆ, ਦੇ ਦੇ।
ਕੀ ਗੱਲ?
ਸਾਲੇ ਮਣੀ।
ਹਾਂ।
ਮਣੀ, ਮੈਂ ਕਿਹੜੀ ਮਣੀ ਮੰਗਿਆ?
ਮਣੀ।
ਹਾਂ।
ਹੈਗੀ, ਮੈਂ ਧਰੀ ਆ, ਤੂੰ ਭੁੱਲ ਗਿਆ।
ਦੇ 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 ਦੇ।
ਉੱਥੇ ਢੋਲ ਕੋਲੇ ਪਈ ਆ, ਆ ਜਾ ਆ ਜਾ, ਪਹਿਲਾਂ ਦੇ ਕੇ ਬਣੀ।
ਦੇ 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 ਦੇ।
ਚੱਲ ਤੂੰ ਚੱਲ।
ਇਹ ਮੈਨੂੰ ਪੁੱਛ।
ਆ ਜਾ, ਉੱਥੇ ਪਈ ਆ ਯਾਰ।
ਆ।
ਖੜਾ ਯਾਰ, ਮੈਂ ਉੱਥੇ ਕੀ ਕਰੂੰਗਾ?
ਜਾ ਭਾਗ ਜਾ, ਹੁਣ ਲੈ ਲਾ। ਭਾਗ ਜਾ ਭਾਗ ਜਾ, ਲੈ ਲੋ।
ਆ ਜਾ।
ਆ ਜਾ, ਆ ਜਾ, ਦਿਨਾ ਤੈਨੂੰ।
ਮੈਂ ਕਹਿੰਦਾ ਬਾਹਾਂ ਫੜਾ ਇਹਦੀਆਂ।
ਹਾਂ, ਐਂ ਕਰ, ਆ ਜਾ ਮਨੀ, ਅੱਜ ਤੈਨੂੰ ਦੇ ਕੇ।
ਐਂ ਕਰੋ, ਰੈਗੂਲੇਟਰ ਜਾਂ ਟਰੈਕਟਰ ਦੇ ਐ ਕੋਡਾ ਹੋ ਮਾੜਾ ਉਹ ਰੈਗੂਲੇਟਰ
ਮਾਰਾ ਠੀਕ।
ਆਏ ਕਿਵੇਂ?
ਉਹ ਰੈਗੂਲੇਟਰ।
ਛੱਡ, ਮੈਂ ਮਨੀ ਚੱਕਦਾ।
ਇੱਥੇ ਹੱਥ।
ਇੱਥੇ ਦੀ ਵੀ ਤਾਂ ਹੈ ਹੀ ਨਹੀਂ ਯਾਰ।
ਦਿਸੂਗੀ ਤੂੰ।
ਓਏ ਦਿਸੂਗੀ।
ਕਿੱਥੇ ਦੇਖ ਲੈ।
ਓਏ ਹੱਥ ਪਾ ਹੱਥ।
ਜਿੰਨਾ ਮਨੀ।
ਓਏ ਹੱਥ ਪਾ।
ਉਹ ਭੱਜ ਲੈ, ਉਹ ਚਾਚਾ ਕਿਤੇ ਬੁੰਡ ਮਾਰ ਦੇਣਗੇ ਮੈਂ।
ਜਾ ਸਾਲੇ ਮਣੀ ਦੇ।
ਓਏ ਓ ਲੈ ਲਈ ਮਣੀ।
ਆਇਆ ਗੰਦੂਰ ਨੂੰ ਦੇ ਦੇ।
ਹੈਂ? ਓ ਲੈ ਜਾ ਮਣੀ।
ਹਾਂ।
ਫੇਰ ਆਵਾਂਗੇ।
ਬੰਤ ਭੇਜ ਯਾਰ।
ਉਹ ਲੈ। ਆ ਜਾ, ਓ ਮਣੀ ਤਾਂ ਲੈ ਜਾਂਦੇ।
ਇਹ ਤੋਂ ਕੀ ਕਰਾਉਣਾ ਯਾਰ?
ਗਮਦੂਰਾ।
ਹਾਂ।
ਲੈ ਜਾਓ ਫਿਰ, ਸਾਡੇ ਤਾਂ ਕੋਈ ਕੰਮ ਨਹੀਂ ਹੈ।
ਹਾਂ।
ਓਏ ਹੋ ਜਾਂਦੀ ਆ।
ਆ ਜਾ।
ਭੈਣ ਦੀ ਬੁੰਡ ਦੇ ਨੇ ਮੁਸ਼ਕਾਂ ਲੈਂਦੇ ਫਿਰਦੇ ਆ।
ਲੰਨ ਨਾਲ ਬੰਨੀਆਂ ਮਣੀ, ਇੱਥੇ ਗੇੜਾ ਬੰਨ ਰੱਖਿਆ
ਇਹਨੂੰ ਕੀ ਵਿੜਕ ਲੱਗੀ?
ਇਹ ਭੈਣ ਦੇ ਲੰਨ ਮੈਂ ਤਾਂ ਲੱਸਣ ਲਈ।
ਹੈ।
ਤੂੰ ਦੱਸਿਆ ਬਾਹਰ ਅੰਦਰ
ਮੈਂ ਕਦੋਂ ਦੱਸਿਆ? ਤੁਸੀਂ ਭੈਣ ਜਿਆਉਣੇ ਹੋ।
ਲੋਕ ਤਾਂ ਘਰੇ
ਹਾਂ।
ਉਹ ਤੂੰ ਰਾਤ ਨੂੰ ਉਦੋਂ ਬਾਅਦ ਨਾ ਕਿਹਾ ਵੀ ਮੈਨੂੰ ਐ ਕਾਉਂਦੇ ਸੀ।
ਮੈਂ ਕਿਹਨੂੰ ਕਹਿਤਾ? ਉਹ ਤਾਂ ਕਹਿੰਦਾ ਚੰਦ ਨੇ ਦੱਸਿਆ ਸਾਨੂੰ।
ਕਿਹੜਾ ਕਿਹੜਾ ਭੈਣ ਚੋਰ?
ਉਹ ਗੁਰਦਿਆਲ ਕਹਿੰਦਾ।
ਮਣੀ ਹੈ ਹੀ ਇਹਦੇ ਕੋਲ ਯਾਰ, ਫਿਰ ਡੱਬ ਫੜੋ।
ਆ ਸੀ ਲੈ ਖੋਲ ਲਾ।
ਬੰਡਾਲੇ ਹੀ ਬੜਾ ਡੱਬ ਲਾਉ ਭੈਣ।
ਗਣਦਾ।
ਲੈ ਖੋਲ ਲਾ।
ਕਿਉਂ ਪੁੱਠੇ ਥਾਂ ਹੱਥ ਲਾਈ ਜਾਂਦਾ ਯਾਰ?
ਤੂੰ ਮਣੀ ਦਾ ਦੇ ਹੱਥ।
ਕਿਹੜੀ ਮਣੀ ਆ ਯਾਰ? ਤੂੰ ਕਿਉਂ ਸਾਲਾ ਮਣੀ ਦਾ?
ਤੂੰ ਐ ਕਰ, ਮਾੜਾ ਜਿਹਾ ਐ ਕਰ।
ਹਾਂ।
ਐ ਠੰਡੇ ਪਾਣੀ।
ਉਹ ਗਾਂ ਦਾ ਦੁੱਧ ਲਿਆ, ਨਮਾਈਏ ਇਹਨੂੰ ਮਾੜਾ ਜਿਹਾ ਸੁੱਚਾ ਕਰਕੇ।
ਉਹ ਤੇਰਾ ਗੋਡਾ ਨਾ ਮਾਰੇ ਤਾਂ ਯਾਰ, ਖੜ ਜਾ, ਐ ਕਰ।
ਤੂੰ ਮਾਰ।
ਉਹ ਤੂੰ ਕਿਉਂ ਭੈਣ ਦਾ ਲੰਨਾ ਕਮਲਾ ਹੋਇਆ ਤਾਂ ਹੈਗਾ ਹੀ ਐ।
ਮੈਨੂੰ ਯਾਰ ਹੁੰਦੀ ਆ ਗੱਲ।
ਇੱਥੇ ਜ਼ੋਰ ਪਾ ਮਾੜਾ ਇੱਥੇ ਇੱਥੇ ਜ਼ੋਰ ਪਾ ਮਾੜਾ, ਐ ਐ ਮਾਰ।
ਕਾਹਦੇ ਨਾਲ ਜ਼ੋਰ ਪਾਵਾਂ?
ਤੂੰ ਐ ਅੱਖਾਂ ਮੀਚ ਕੇ ਸੋਚ ਵੀ ਮਨੀ ਹੈ ਜਿਹੜੀ ਆਪਣੀ।
ਅੱਛਾ।
ਵੀ ਮਤਲਬ ਤੂੰ ਕਿਤੇ ਧਰ ਕੇ ਭੁੱਲ ਗਿਆ ਜਾਂ ਕਿਸੇ ਬੁੜੀ ਕੁੜੀ ਨੂੰ ਫੜਾਤੀ ਜਾਂ ਮਤਲਬ ਕੋਈ ਖੇਤ ਪਈ ਹੈ।
ਓਏ ਇਹਦੇ ਤਾਂ
ਬੰਨ ਕੇ ਭੁੱਲ ਗਿਆ ਮੈਂ।
ਕਿੱਥੇ ਕਿੱਥੇ ਹੋਏ?
ਡੱਬ ਚ।
ਇਹ ਤਾਂ ਯਾਰ ਪੁੱਠਾ।
ਤੇ ਫਿਰ ਨਾਲੇ ਯਕੀਨ ਨਹੀਂ ਮੰਨਦਾ।
ਲੋਕ ਤਾਂ ਘਰੇ ਆਈ ਜਾਂਦੇ, ਗਵਰਨਮੈਂਟ ਕਬਜ਼ਾ ਕਰ ਲੂ ਘਰ ਤੇ।
ਕਾਹਦਾ ਕਰ ਲੂ ਗਵਰਨਮੈਂਟ?
ਲੱਖ ਕਰੋੜਾਂ ਦੀ ਮਨੀ ਇਹਨਾਂ ਕੋਲੇ।
ਆ ਹੈਗੀ ਆ ਮਣੀ।
ਤੂੰ ਮਰਵਾਏਗਾ ਯਾਰ।
ਮੈਂ ਤਾਂ ਕਹਿਣਾ ਹੈ ਤਾਂ ਮੈਂ ਤਾਂ ਕਹਿਣਾ ਬਰਫਾ ਠੰਡਾ ਪਾਣੀ ਪਾਈਏ ਸਿਰ 'ਚ।
ਤੂੰ ਤੂੰ ਰੌਲਾ ਪਾਇਆ।
ਗੱਲ ਪੱਕੀ, ਇਹਨੂੰ ਮਨਾਈਏ ਓਏ ਪੁਲਿਸ ਵਾਲਿਆਂ ਨੂੰ।
ਕਿਸੇ ਲੋਟ ਤਾਂ ਮਨਾਈਏ।
ਭੈਣ ਦੇ ਲੰਨਾ ਨੇ ਕੀ ਦਿਮਾਗ ਚੱਕਿਆ ਹੈ।
ਹੋਰੂ ਕਰ।
ਹਾਂ।
ਮੈਂ ਤਾਂ ਕਹਿੰਦਾ ਨਾ, ਇਹਦਾ ਮਤਲਬ ਵੀ ਨੱਕ ਤੇ ਮੂੰਹ ਦੁਬਾਰੇ ਚੰਗੂ ਬੰਦ ਕਰ, ਸਾਹ ਬੰਦ ਹੋ ਗਿਆ, ਫਿਰ ਇਹਦੇ ਗੱਲ ਯਾਦ ਆਊ।
ਫਿਰ ਇੱਥੇ ਹੀ ਕਰਕੇ ਦੇਖ ਲੈਨੇ ਆ।
ਹਾਂ, ਇਹਦਾ ਮੂੰਹ ਦੱਬ।
ਕੀ ਸਾਲਾ ਥਾਂ ਬੰਦ ਕਰਨ ਦਾ?
ਉਹ ਯਾਦ ਆਜੂ ਤੇਰੇ।
ਕਾਹਦੇ ਨਾਲ ਜ਼ਿਆਦਾ ਜੂ?
ਓਏ ਸੁਰਤੀ ਵਗ ਜਾਂਦੀ ਹੁੰਦੀ ਹੈ ਇਹ।
ਇਹ ਇਹ ਜਿਹੜੇ ਬਾਹਰਲੇ ਦੀਵਾਰ ਆ ਨਾ, ਮਤਲਬ ਹਵਾ ਵਾਲੇ ਦੀਵਾਰ ਜਦੋਂ ਬੰਦ ਕਰਤੇ, ਤੇਰੇ ਇੱਥੇ ਜ਼ੋਰ ਪਊਆ ਖੋਪੜੀ ਤੇ।
ਅੱਛਾ। ਐਂ ਕਰੋ, ਨਾਲ ਤਾਂ ਨੱਕ ਬੰਦ ਕਰ ਦੇ ਮੂੰਹ, ਨਾਲੇ ਮੂੰਹ ਮੇਰਾ, ਨਾਲੇ ਇੱਥੋਂ ਥੱਲੋਂ ਵੀ ਫਿਰ ਬੰਦ ਕਰਨਾ ਪਊ।
ਉਹ ਨਹੀਂ, ਮਗਰ ਮਗਰ ਮਗਰੋਂ ਬੰਦ ਕਰਨਾ ਪਊ ਰੈਡੀਏਟਰ ਚੋਂ।
ਮਗਰੋਂ ਹਵਾ ਨਿਕਲੇ।
ਨਹੀਂ ਨਹੀਂ ਨਹੀਂ, ਇੱਥੋਂ ਮੂਹਰੋਂ ਵੀ ਕਰ, ਹਵਾ ਤਾਂ ਮੂਹਰੋਂ ਹੀ ਪਊ।
ਨਹੀਂ ਲੱਗਦਾ, ਫਿਰ ਪਿੱਛੋਂ ਹੀ ਬੰਦ ਕਰਨਾ।
ਕੋਲੇ ਮੁੰਡਾ ਖੜਾ, ਤੂੰ ਅਕਲ ਨਾਲ ਗੱਲ ਕਰ।
ਅਕਲ ਨਾਲ ਗੱਲ ਕਰ।
ਮਰੀ ਜਾਂਦਾ ਫਿਰ।
ਐਂ ਕਰਕੇ ਬੰਤ।
ਹਾਂ।
ਤੇਰੇ ਨਹੀਂ ਯਾਦ ਆਉਂਦਾ, ਕਿਸੇ ਕੋਈ ਬਾਬੇ ਕੋਲ ਹੀ ਬਾਗ ਚੱਲ ਗਏ ਯਾਰ।
ਹੈਂ?
ਕਿਸੇ ਬਾਬੇ ਕੋਲ ਹੀ ਬਾਗ ਚੱਲ ਗਏ।
ਹੈ ਮੈਂ ਤੂੰ ਖੇਡ ਕੀ ਭਾਲੀ ਆ ਮਣੀ ਵਾਲੀ?
ਯਾਰ
ਮੈਨੂੰ ਦਰਸ਼ਨ ਦਿੱਤੇ ਆ ਨਾਗ ਦੇਵਤਾ ਨੇ, ਕਹਿੰਦਾ ਤੁਸੀਂ ਤਰਪਾਂ ਪੱਤੀਓ।
ਓਏ ਤਾਇਆ, ਝੂਠ ਤਾਂ ਨਹੀਂ ਮਾਰਦਾ ਯਾਰ, ਤੂੰ ਗੱਲ ਤਾਂ ਸੁਣ ਲਿਆ ਕਰ।
ਮੈਂ ਕੋਈ ਗੱਪ
ਤੂੰ ਭਰੋਸੇ ਨਾਲ ਦੇ, ਤੁਹਾਨੂੰ ਦੁਬਾਰੇ ਪੁੱਛ ਲੈ ਵੀ ਕਿੱਥੇ ਪਈ ਐ।
ਲੈ ਰੋਜ਼ ਰੋਜ਼ ਤੇਰੇ ਪਿਓ ਦਾ ਬੰਨਿਆ ਆਊਗਾ?
ਤੇਰੇ ਪਿਓ ਦਾ ਬੰਨਿਆ।
ਰੋਜ਼ ਰੋਜ਼ ਆਉਂਦਾ ਹੁੰਦਾ।
ਆਉਂਦਾ ਹੁੰਦਾ।
ਤੂੰ ਮਾੜੀ ਜਿਹੀ ਗੱਲ ਗੱਲ ਸੁਣੀ।
ਤੇਰੇ ਕੋਲ ਹੀ ਨਾਗ ਦੇਵਤੇ ਆਉਂਦੇ ਆ।
ਇਹਨੇ ਗਰੀਬ ਮਰਨਾ ਭੈਣ ਦੇ ਲੰਨ ਨੇ।
ਤੂੰ ਤਾਏ
ਤੂੰ ਅਮੀਰ ਬਣ ਜਾ ਭੈਣ ਜੀ ਹਾਲਾ, ਮੈਂ ਤਾਂ ਗਰੀਬ ਹੀ ਠੀਕ ਐ।
ਕਾਹਨੂੰ ਭੈਣ ਦਾ
ਤੈਨੂੰ ਮੈਂ ਦੱਸਾਂ, ਜੀਪਾਂ ਕਾਰਾਂ ਤੇ ਚੜਾ ਦੂੰ ਜੇ ਮੇਰੀ ਗੱਲ ਮੰਨੇ।
ਅੱਛਾ।
ਹਾਂ।
ਵਾਹ, ਚੜਾ ਦੇਗਾ ਜੀਪਾਂ ਕਾਰਾਂ ਤੇ।
ਓਏ ਐਂ ਠੋਕਰਾਂ ਖਾਂਦੇ ਰਹਿ ਜਾਂਗੇ ਤਾਇਆ, ਇਹ ਨਹੀਂ ਜ਼ੋਰ ਪਾਉਂਦਾ ਭੈਣ ਦਾ
ਕੰਜਰ ਦੇ ਤੀਜੀ ਮੰਜ਼ਲ ਤੇ ਬੈਠਾ ਹੋਏਗਾ, ਕੰਪਿਊਟਰ ਸਿਸਟਮ ਲਵਾ ਦੂੰ।
ਭੈਣ ਦਾ ਲੰਨਾ ਡਿੱਗ ਕੇ ਮਰ ਜਾਏਗਾ ਤੀਜੀ ਮੰਜ਼ਲ ਤੋਂ।
ਤੂੰ ਮੰਨ, ਆਪਾਂ ਕਿੱਥੇ ਬਾਬੇ ਕੋਲ ਚੱਲੀ ਗਈ ਯਾਰ।
ਹੈਂ?
ਮੰਨ ਮੇਰੀ ਗੱਲ।
ਹੈਗਾ ਕੋਈ ਬਾਬਾ ਨਿਗਾਹ ਚ?
ਬਾਬਾ ਤਾਂ ਕਰ ਲੈ ਕੋਈ ਨਿਗਾਹ 'ਚ ਪੜਤਾਲ ਕਰੇ ਤਾਂ ਪਤਾ ਲੱਗੂ।
ਜੇ ਨਹੀਂ ਖੜਾ ਛੱਡਦਾ ਫਿਰ ਜਾ ਆਉਣੇ ਆ।
ਚੱਲ ਕੇ ਕੀ ਪਰ ਉੱਥੇ ਨਹੀਂ ਬੋਲਣ ਦੀ ਨਹੀਂ ਅਕਲ।
ਇਹ ਤਾਂ ਕੀ ਕਰਾਉਣਾ ਫੇਰ ਨਹੀਂ ਉੱਥੇ ਮੰਨਣਾ ਯਾਰ।
ਜਾਂ ਤੁਸੀਂ ਭੈਣ ਵਗ ਜਾਓ।
ਫਿਰ ਅਸੀਂ ਵਗ ਜਾਂਗੇ ਯਾਰ।
ਤੂੰ ਐਂ ਕਰ, ਅਸੀਂ ਆਉਂਦੇ ਹਾਂ ਪੁੱਛ ਕੇ।
ਹਾਂ।
ਤੂੰ 50 ਰੁਪਏ ਲੈ ਜਾ, 10 ਰੁਪਏ ਨੇ ਤਾਂ ਲਿਆ ਦੀ ਇੱਥੇ ਦੋ ਸ਼ੈਂਪੂ।
ਹਾਂ।
ਤੇ ਸਾਡੇ ਉਹਨਾਂ ਨਹਾ ਲਾ, ਮੁਸ਼ਕ ਮਾਰਦੀ ਆ। ਫਿਰ ਕੀ ਆ, ਕੋਈ ਦੇਵੀ ਦੇਵਤਾ ਉੱਤੇ ਆ ਜੇ ਵੀ ਮੰਨ ਲਾ ਮੁਸ਼ਕ ਹਟੀ ਜਦੋਂ।
ਕਾਹਦੀ ਮੁਸ਼ਕ ਮਾਰਦੀ ਐ ਸਾਲਾ ਮੁਸ਼ਕ ਦਾ?
ਗੱਲ
ਨਹਾਉਂਦਾ ਨਹੀਂ, ਕਰਦਾ ਨਹੀਂ।
ਹੁਣ ਮੈਂ ਨਹਾ ਕੇ ਹਟਿਆ ਤੜਕੇ, ਤੇਰੇ ਵਾਲਾ ਕੰਮ ਐ।
ਨਹੀਂ, ਰੀਠਿਆਂ ਨਾਲ ਨਹਾ, ਰੀਠਿਆਂ ਨਾਲ।
ਫੇਰ ਉਹਦੇ ਨਾਲ ਕੀ ਹੋ ਜੂ?
ਤਾਏ ਗੱਲ ਸੁਣ, ਇਹਨੂੰ ਕਹਿ ਵੀ ਜਿਹੜੀਆਂ ਚੱਲ ਤੈਨੂੰ ਤਾਂ ਨਾਲ ਨਹੀਂ ਲੈ ਕੇ ਜਾਂਦੇ, ਜਿਹੜੀਆਂ ਅਸੀਂ ਜਾਵਾਂਗੇ, ਜਿਹੜੀਆਂ ਸਾਨੂੰ ਬਾਬੇ ਨੇ ਗੱਲਾਂ ਦੱਸੀਆਂ ਉਹ ਤੈਨੂੰ ਕਰਨੀਆਂ ਪੈਣਗੀਆਂ।
ਹਾਂ। ਕਿਉਂ?
ਫਿਰ ਕਰਨੀ ਪੈਣੀ।
ਫੇਰ ਹੀ ਮਨੀ ਮਿਲੂ ਯਾਰ, ਵਾਹ ਓਏ ਤੇਰੇ। ਜੇ ਇੱਕ ਟਾਈਮ ਮਤਲ ਗੱਲ ਕਹਿਣ ਦਾ ਭਾਵ, ਜੇ ਬਾਬਾ ਐ ਵੀ ਕਹਿ ਸਕਦਾ ਵੀ ਬੰਤ ਦੀ ਬਲੀ ਦੇ ਦਿਓ।
ਹਾਂ।
ਅੱਛਾ, ਤੇਰੀ ਭੈਣ ਚੋਦੀ ਐ।
ਫਿਰ ਕਹੀ।
ਕੰਜਰ ਦੇ, ਅਸੀਂ ਤਾਂ ਰਾਜੇ ਬਣ ਜਾਗੇ।
ਆ ਤੂੰ ਰਾਜਾ ਬਣ ਜਾ ਫਿਰ। ਅੱਛਾ, ਪੈਸੇ ਪਿੱਛੇ ਮੈਨੂੰ ਮਾਰ ਦੇ।
ਨਹੀਂ, ਇਹ ਸੋਚਣ ਦੀ ਗੱਲ ਉਹਨੇ, ਤੂੰ ਤਾਂ ਅੱਜ ਵੀ ਮਰਨਾ, ਕੱਲ ਵੀ ਮਰਨਾ।
ਹਾਂ।
ਤੂੰ ਮਤਲਬ ਵੀ ਮਰਿਆ ਵਰਗਾ ਊਂ ਕਿਹੜਾ ਬੈਂਗਣ
ਤੇ ਤੇਰੀ ਬਲੀ ਨਾ ਦੇ ਦਈਏ ਤੇ ਇੱਥੋਂ ਅਸੀਂ ਕੀ ਕਰਾਉਣਾ ਹੈ?
ਚੀਜ਼ ਹੀ ਜਦੋਂ ਤੇਰੇ ਕੋਲੇ ਆ।
ਤੇਰੇ ਕੋਲੇ ਐ।
ਤੈਨੂੰ ਕਿਹੜਾ ਕੋਈ
ਭੈਣ ਦਾ ਲੰਨਾ ਵਗ ਜਾ, ਪਿਓ ਮਰਵਾ ਦੀ।
ਤੇ ਫਿਰ ਕੀ ਹੁੰਦਾ, ਸੌਖੇ ਹੋ ਜਾਂਗੇ ਪੁੱਤਾਂ ਪਿੱਛੇ ਸੌ ਕੁਛ ਕਰਦੇ ਆ।
ਅੱਛਾ, ਪਿਓ ਨੂੰ ਮਾਰ ਦਿਓ, ਸੌਖੇ ਹੋ ਜਾਓ।
ਤੇ ਲੈ।
ਓਏ ਚੱਲ ਤੂੰ ਵੀ ਬੇਲੀ ਆਉਂ, ਕਿਹੜਾ ਤੂੰ ਇਹਦੀ ਬੇਬੇ ਦੀ ਲੈਣਾ ਲੈਣੀ ਜਾਂ ਮੈਂ।
ਕਿੱਦੋਂ ਦੀ ਭੈਣ ਦੀ ਬੁੰਡੀ ਹੋਵੇ, ਕੋਲੇ ਮੁੰਡਾ ਬੈਠਾ ਹੈ।
ਓਏ ਗੱਲ ਕਰ ਓਏ ਨਹੀਂ ਵੀ ਬੇਲੀ।
ਤੂੰ ਚੱਜ ਦੀ ਗੱਲ ਕਰ ਲੈ ਫਿਰ।
ਵੀ ਮਤਲਬ ਇਹਦਾ ਸਪੇਅਰ ਬੈਲਟ ਮੰਗੂ। ਹਾਂ।
ਅੱਛਾ।
ਹਾਂ, ਇਹਦਾ ਕੰਮ ਹੈ ਨਹੀਂ ਕੋਈ।
ਤੇਰਾ ਕੰਮ ਕੀ ਹੈ?
ਮੈਂ ਤਾਂ ਫਿਰ ਜੋ ਮੇਨ ਚੀਜ਼ ਮੈਂ ਆ ਗਿਆ।
ਕਾਹਦੀ ਆ ਗਿਆ ਮੇਨ ਚੀਜ਼?
ਇਹ ਥੰਮ ਆ ਗਿਆ ਘਰ ਦਾ।
ਥੰਮ ਆ ਗਿਆ ਘਰ ਦਾ।
ਤੇਰਾ ਜਦੋਂ ਤੇਰਾ ਰੋਲ ਹੀ ਨਹੀਂ ਕਿਸੇ ਚ।
ਮੈਂ ਤਾਂ ਯਾਰ ਲੋੜ ਨਹੀਂ ਹੈਗੀ। ਹਾਂ, ਤੇ ਫਿਰ ਮੈਨੂੰ ਕਾਹਦੇ ਵਾਸਤੇ ਕਹਿਣਾ?
ਜਿਹੜਾ ਥ੍ਰੈਸ਼ਰ ਚੋਂ ਹਾਈ ਲੋ ਲੱਗਦਾ, ਉਹ ਸਾਰਾ ਕੰਮ ਮੇਰਾ।
ਅੱਛਾ।
ਤੂੰ ਮਤਲਬ ਵੀ ਸਪੇਅਰ ਬੈਲਟ ਆ ਗਈ ਨਾਲ।
ਅੱਛਾ, ਠੀਕ ਹੈ।
ਹਾਂ, ਤੂੰ ਤਾਂ ਉਹੀ ਬਸ ਐ ਵੱਜੀ ਇੰਨੀ ਆ ਵੀ ਕੰਮ ਨਹੀਂ ਹੈ।
ਤੇ ਫਿਰ ਛੇੜ ਦੇ ਮੈਨੂੰ ਭੈਣ ਜੀ, ਉਹਨੂੰ ਤਾਂ ਕੰਮ ਹੀ ਨਹੀਂ।
ਓਏ ਤੇਰੇ ਯਾਦ ਆਜੂ ਕੁਛ ਯਾਰ।
ਤਾਂ ਤੇਰੇ ਕੋਲ ਹੀ ਆ।
ਮੈਂ ਤਾਂ ਕਹਿਣਾ ਬੰਨ ਰੱਖੀ ਹੈ, ਮੈਂ ਖੋਲ ਲਾ।
ਪਰ ਇਹਦਾ ਭੈਣ ਦੀ ਬੁੰਡ ਤੇਰਾ ਕਿਹੜਾ, ਮੈਂ ਤੇ ਬਾਪੂ ਨੇ ਦਾਰੂ ਕੱਢੀ।
ਇਹਨੇ ਉਹ ਚੋਂ ਬੋਤਲ ਭਰ ਕੇ ਲੁਕੋ ਲਈ, ਭੈਣ ਜਾ ਕੇ ਮਰ ਗਿਆ, ਉਹ ਨਹੀਂ ਦਿੱਤੀ, ਮਨੀ ਕਦੋਂ ਦਿੱਤੀ?
ਕੌਣ ਕਹਿੰਦਾ ਹੈ?
ਹਾਂ, ਬੋਤਲ ਜੱਛੀ ਦੀ ਲੁਕੋਈ ਨਹੀਂ ਸੀ?
ਅੱਛਾ, ਮੈਂ ਬੋਤਲ ਲੁਕਾਊਂਗਾ।
ਜਦੋਂ ਫੁੱਫੜ ਜੈਲਾ ਆਇਆ ਸੀ।
ਆਇਆ ਫੁੱਫੜ ਜੈਲਾ।
ਲੁਕੋਤੀ ਕੀ ਸਭ ਸੱਚ ਹੈ।
ਖੇਤ ਕੱਢੀ ਯਾਰ ਬੋਤਲ
ਹਾਂ
ਹਾਂ
ਲੁਕੋਤੀ, ਮਿੰਟਾਂ ਹੀ ਕਰ ਲਈਆਂ ਵੀ ਫੁੱਫੜਾ ਦਾ ਦੇ ਦੇ,
ਹਾਂ,
ਹਾਂ, ਨਾ ਮੈਂ
ਇਹਨੇ ਬੋਤਲ ਨਹੀਂ ਦਿੱਤੀ।
ਇਹ ਨਹੀਂ ਹੈ ਹੀ ਨਹੀਂ,
ਤਾਂ ਕਦੇ ਦਾਰੂ ਨਹੀਂ ਦੇਖੀ।
ਹਾਂ, ਮਨੀ ਕਿੱਥੋਂ ਭਾਲਦਾ ਤੂੰ?
ਹੈ ਹੀ ਨਹੀਂ ਕਿਸੇ
ਹਾਂ,
ਹੈ
ਕੰਮ ਦਾ ਯਾਰ।
ਫਿਰ ਕਹਿੰਦੇ ਭੈਣ ਜੋ ਉਹਨੂੰ।
ਨਹੀਂ ਭੈਣ ਨਹੀਂ ਕੰਜਰ ਦਾ ਪੰਜ ਚਾਰ ਪੀੜ੍ਹੀਆਂ ਤਰ ਜਾਣੀਆਂ।
ਓਏ ਐਂ ਵੀ ਯਾਦ ਆਜੂ ਯਾਰ।
ਅੱਛਾ, ਮੈਨੂੰ ਮਾਰ ਦਿਓ, ਪੀੜੀਆਂ ਤਾਰ ਦਿਓ।
ਹਾਂ ਮੰਨੀ ਤੇਰੀ ਕੀ ਬੁੰਡ ਮਾਰਨੀ ਜਦੋਂ ਭੁੱਖੇ ਤਾਂ ਮਰੀ ਜੰਨੇ ਆ।
ਹਾਂ, ਤੇ ਤੇਰੀ ਬੁੰਡ ਮਾਰਨੀ ਹੈ।
ਲੈ ਅਕਲੀ ਹੈ ਨਹੀਂ।
ਹਾਂ,
ਉਹ ਚੱਲ ਗਏ, ਚੱਲ ਫਿਰ
ਆਪਾਂ ਚੱਲ ਯਾਰ ਬਾਬੇ ਬਾਬੇ ਕੋਲੇ ਚੱਲ, ਸਕੂਟਰ ਤੇ ਚੱਲੀ ਕਿ ਤੁਰ ਕੇ?
ਵਗ ਜਾਓ।
ਦੇਖ ਲੈ ਤੂੰ ਕਿਵੇਂ ਕਰਨਾ।
ਬਾਬੇ ਸੁੰਬਾ ਦਾਸ ਕੋਲ ਨਾ ਚੱਲੀ ਗਏ?
ਹਾਂ, ਉਹਦੇ ਕੋਲੇ ਜਾਓ।
ਉਹ ਚੰਗਾ ਤਾਇਆ।
ਉਹ ਮੇਰਾ ਜਾਣੂ ਆ ਬਾਬੇ ਕੰਧਾਲਾ ਦਾਸ ਦਾ ਚੇਲਾ ਉਹ,
ਹਾਂ ਹਾਂ, ਉਹੀ ਹੈ।
ਹਾਂ,
ਉਹਦੇ ਕੋਲੇ ਚੱਲ ਯਾਰ, ਆਏ ਨਹੀਂ ਮੰਨਦਾ।
ਵਗ ਜਾਓ। ਹੂੰ,
ਇੱਕ ਬਾਬਾ ਟਾਣਾ ਦੱਸ ਸੀ।
ਉਹ ਤਾਂ ਹੈ ਨਹੀਂ, ਉਹ ਤਾਂ ਲੰਡਰ ਜੀ ਸੀ ਇਹਦੇ ਵਰਗਾ, ਉਹ ਨਹੀਂ
ਹਾਂ, ਇਹਦੇ ਪਰ ਚੱਲ ਫਿਰ ਚੱਲ
ਹਾਂ, ਇਹ
ਉਹ
ਗਏ,
ਤੁਹਾਡੇ ਨਾਲ ਦਾ ਸਿਆਣਾ।
ਦੂਜਾ ਕਲਾ ਚ ਸੁੰਬਾ ਦਾਸ।
ਚੱਲੀਏ,
ਹੂੰ,
ਹਾਂ ਆ ਜਾ,
ਚੱਲ
ਵਗ ਜਾਓ।
ਹਾਂ ਐਂ ਕਰ, ਮੁੱਠ ਮੱਠ ਹੀ ਮਾਰੇ ਰੱਖ ਨਾਲ ਉਂਗਲ ਕਈ ਵਾਰੀ ਹੁੰਦਾ ਜਵਾਕਾਂ ਦਾ ਹੈ।
ਨਹਾ ਧੋ ਲਈਏ। ਹੂੰ, ਕੀ ਭਕਾਈ ਮਾਰ ਦਿੰਦਾ ਹੈ ਯਾਰ। ਹੂੰ, ਚੱਲ ਯਾਰ ਚੱਲ।
ਚੱਲੀਏ ਆ ਜਾ।
ਹੂੰ,
ਉਹ ਕਈ ਵਾਰੀ ਕੀ ਪਤਾ ਉਹਨੂੰ ਸੰਗ ਦਾ ਦੱਸੇ
ਆਉਂਦੇ ਟਰੱਕ ਕਰਾ ਲਿਆਇਓ।
ਤੂੰ ਐ ਪੈਸੇ ਪੂਸੇ ਚੱਕ ਲੈ।
ਨਾ। ਐਂ ਕਰੀ ਘਰੇ ਰਹੀ, ਸਾਡੇ ਆਉਂਦੇ ਨੂੰ ਬਾਹਰ ਨੂੰ ਆ ਜਾਈ, ਮਈਆਂ ਨੂੰ ਨੀਰਾ ਪਾਣੀ ਚੰਗਾ।
ਹਾਂ, ਕਿਉਂ?
ਉਹ ਬੇਲਦਾ ਇੱਥੇ ਕੀ ਕਰਿਆ ਮਈਆਂ ਨੂੰ, ਕਈ ਵਾਰੀ ਲੇਟ ਹੋ ਜਗੇ।
ਮੈਥੋਂ ਨਹੀਂ ਪੈਂਦਾ ਨੀਰਾ ਨੂਰਾ। ਹਾਂ, ਲੇਟ ਹੋ ਜੀਏ।
ਭੈਣ ਦਾ ਲੰਨਾ ਦਹੀਂ ਚ ਤਾਂ ਕਹਿੰਦਾ ਖੰਡ ਪਾ ਕੇ ਦਿਓ।
ਰਜਿਸਟਰੀ ਕਰਾਉਣ ਨਾ, ਰਜਿਸਟਰੀ ਕਰਾਉਣ ਜਾਣਾ ਲੇਟ ਨੂੰ।
ਉਹ ਤੂੰ ਮੇਰੀ ਗੱਲ ਤਾਂ ਸੁਣ ਲੈ, ਮੱਥਾ ਟੇਕਣ ਨੂੰ ਪੈਸੇ ਪੂਸੇ ਨਹੀਂ ਉਹ ਤਾਂ।
ਹਾਂ ਉਹ ਸੱਚ ਆਪਣਾ ਬਾਈ
ਹਾਂ, ਉਹ ਤੋਂ ਫੜ ਲੈ
ਹਾਂ,
ਮੱਥਾ ਟੇਕਣ ਨੂੰ ਦੇ 100 ਰੁਪਈਆ।
ਲੈ ਆ ਜਾ, ਕੱਢ ਲਾ।
ਯਾਰ। ਐ ਕਿਉਂ ਪੁੱਠਾ ਜਾਨਾ ਹੁੰਨਾ ਤੂੰ?
ਹਾਂ,
ਤੇ ਫਿਰ ਦੇ ਨਹੀਂ ਸਕਦਾ 100 ਰੁਪਏ ਨੇ ਕੀ ਮਰਦਾ ਤੂੰ?
ਤੇਰੇ ਕੋਲ ਚੰਗੇ ਭਲੇ ਪੈਸੇ ਐ।
ਉਹ ਹੈ ਨਹੀਂ,
ਭੈਣ ਦੇ ਲੰਨੋ ਦੋਨਾਂ ਕੋਲੇ ਪੈਨਸ਼ਨ ਦੇ ਆਉਂਦੇ, ਕਿੱਧਰ ਖਾ ਖੂ ਜਾਂਦੇ ਹੋ?
ਹੈ ਕਿਉਂ ਨਹੀਂ, ਸਾਰਾ ਕੁਛ ਹੈ।
ਉਹ ਕਾਂ ਨੂੰ ਜਰਮਾਏ ਤਾਂ ਉਹ ਜੰਗੋ ਨੂੰ
ਦੋਨਾਂ ਕੋਲੇ ਆਉਂਦੇ ਨਹੀਂ ਪੈਨਸ਼ਨ ਦੇ।
ਧੱਕ,
ਓਏ
ਦੇ ਤੇ ਯਾਰ।
ਹਾਂ, ਆ ਦੇ ਧੱਕਤੀ।
ਤੂੰ ਵੀ ਭਲਾ ਨਹੀਂ ਤਾਇਆ ਓਏ।
ਉਹ ਜੰਗੋ ਕੇ ਵਿਆਹ ਨਹੀਂ ਸੀ ਉਹਦੇ ਪੋਤੇ ਦਾ।
ਹਾਂ ਹਾਂ
ਜੰਗੋ ਕਹਿੰਦੀ ਬਾਈ ਕਿ ਲੋੜ ਆ, ਮੇਰੇ ਕੋਲੇ 1600 ਰੁਪਈਆ ਸੀ ਮਤਲਬ ਕਿ ਮੈਂ ਦੇ ਬੈਠਾ।
ਹਾਂ ਹਾਂ ਹਾਂ,
ਮਹਾ ਚੱਲ ਭਾਈ ਕਾਰਜ ਦਾ ਕੰਮ ਆ ਕਿ ਨਹੀਂ।
ਆਹੋ, ਹਾਂ, ਕੰਮ ਧੰਦਾ ਕਰ ਜੂ ਜੰਗੋ।
ਦੋਨੇ
ਹਾਂ
ਹਾਂ,
ਦੋਨੇ ਲੁੱਚ ਬਹੁਤ ਕਰਦੇ
ਨਾ
ਕੰਮ ਕੱਢ ਜੂ
ਹੋ।
ਆਪ
ਓਏ ਕਾਹਨੂੰ ਟੇਕਦੇ ਹੋ ਭੈਣ ਦੇ ਖਸਮੋ ਤੁਸੀਂ?
ਕਿਸੇ ਵੇਲੇ ਆਉਂਦੀ ਜਾਂਦੀ।
ਓਏ ਆ ਜਾ ਉੱਥੇ ਕਰਾਂ 10 ਵੀ
ਹਾਂ,
ਹੂੰ,
ਫੜ ਲਾਂ ਕਿਤੋਂ, ਟੇਕ ਦਿਆਂਗੇ ਮੱਥੇ ਹੀ ਤਾਂ ਕੀ ਗੱਲ ਆ।
ਚੱਲ ਫਿਰ
ਬਾਕੀ ਜਾਣੂ ਆ ਬਾਬਾ ਜਵਾਬ ਹੀ ਨਹੀਂ ਦਿੰਦਾ ਆਪਾਂ ਨੂੰ।
ਮੰਨਦਾ ਕਿਉਂ ਨਹੀਂ ਤਾਇਆ ਇਹ?
ਮੰਨਣ ਵਾਲਾ ਹੁੰਦਾ ਤਾਂ ਅੱਜ ਨੂੰ ਗਾਂਹ ਹੁੰਦੇ ਕਿਤੇ ਦੀ ਕਿਤੇ,
ਹਾਂ, ਅੱਜ ਨੂੰ ਕਿਤੇ ਦੇ ਕਿਤੇ ਹੁੰਦੇ, ਕਹਿੰਦੇ ਤੇ ਭੁੱਖੇ ਮਾਰ ਰੱਖਿਆ, ਨਾ ਕੁਛ ਕਰਦਾ ਨਾ ਵਾਸਤਾ ਹੈ।
ਤਾਂ ਹੀ ਤਾਂ ਕੰਮ ਕਰਾਤਾ ਇਹਨੇ।
ਹੂੰ,
ਅਕਲ ਹੈ ਨਹੀਂ, ਮੰਨ ਤਾਂ ਲਵੇ ਬੰਦਾ ਯਾਰ, ਮੈਂ ਕੋਈ ਭਕਾਈ ਮਾਰੀ ਜਾਣਾ ਹੈ ਨਹੀਂ।
ਤੇ ਹੋਰ
ਭੈਣ ਦਾ ਨਾ ਗੁਰਦਿਆਲ ਹੋਰੀ ਪਿੰਡ 'ਚ ਰੌਲਾ ਪਾਉਣਗੇ ਹੈਂ, ਊਂ ਨਾ ਪੁਲਿਸ ਪਵਾ ਦੇਣ ਵੀ ਮਾਇਆ ਇਹਨਾਂ ਕੋਲੇ
ਪਿੰਡ 'ਚ ਤਾਂ ਰੌਲਾ ਕੀ ਪਾਉਣਗੇ? ਗੱਲ ਕਰ ਉਹ ਵੀ ਇਹਦਾ ਓਏ, ਆਪਾਂ ਕੰਮ ਵੀ ਉਹਨਾਂ ਨੇ ਗਲਤ ਕਰਤਾ ਭੈਣ ਦੇ ਨਾਲ, ਦੂਜਾ ਕੰਮ ਕਰਨ ਨੂੰ ਫਿਰਦੇ ਆ।
ਹੈਂ। ਉਹ ਨਹੀਂ ਖੜਦਾ ਨਹੀਂ ਫਿਰ ਉਹਨਾਂ ਚਿਰ ਉਹ ਕੀ ਪਤਾ ਉਹਦਾ ਇਹ ਭੈਣ ਦੇ ਲੰਡਾ ਕਿੱਥੋਂ ਵੜ ਕੇ ਮਾੜਾ ਚੱਕ ਕੇ ਖੋਲ ਗਾ ਉਹ
ਉਹਨਾਂ ਚੱਕਰ ਖੜਦੇ ਵੀ ਨਹੀਂ, ਇਹ ਵੀ ਗੱਲ ਤਾਂ ਆ। ਕੀ ਹੋ ਗਿਆ?
ਖੁੱਲ ਗਿਆ।
ਖੁੱਲ ਗਿਆ, ਖੁੱਲ ਗਿਆ, ਚੱਲ।
ਆ ਕੁੰਡੀ ਜੀ ਮਿਲ ਤੂੰ ਤੋੜੀ ਆ ਯਾਰ ਰਾਤ।
ਓਏ ਮੈਂ ਕਾਹਨੂੰ, ਝੋਟੇ ਨੇ ਤੋੜੀ, ਉਹ ਤੇ ਮੈਂ ਲੱਗਦੀ ਸੀ, ਟੱਕਰਾਂ ਮਾਰੀ ਗਿਆ ਝੋਟੇ।
ਹੈਂ? ਪਰਸੋਂ ਚੌਥੇ ਦੀ ਟੁੱਟੀ ਆ?
ਆਹੋ ਤੇ।
ਠੀਕ ਆ, ਠੀਕ ਆ।
ਚੱਲ।
ਆ ਜਾ।
ਤੈਨੂੰ ਆਖਿਆ ਟੀਕਾ, ਤੂੰ ਕਿਹੜਾ ਮੰਨਦਾ ਯਾਰ।
ਉਹ ਝੋਟੇ ਦੀ ਸਮਰਾਈ ਵਧੀਆ ਹੁੰਦੀ।
ਜਰਾ ਝੋਟਾ ਜਿਹਾ ਬਾਹਲਾ ਖਰਾਬ ਆ।
ਉਹ ਨੀਰਾ ਨੂਰਾ ਪਤਾ ਨਹੀਂ ਪਾ ਦੂ ਕਿ ਨਾ ਯਾਰ।
ਬਾਬਾ ਦੱਸਦਾ ਕਿ ਸੱਚੀ ਗੱਲ ਯਾਰ?
ਦੱਸ ਦੂ, ਉਹ ਤਾਂ ਪੂਰਾ ਕਲਾ ਚ ਆ ਤਾਇਆ।
ਹੈ ਤਾਂ ਕਲਾ ਚ।
ਕਲਾ ਚ ਆ ਪੂਰਾ।
ਚੱਲ ਜੇ ਭਾਈ ਆਪਾਂ ਜੇ ਕੋਈ ਭਲਾ ਹੋਣਾ ਹੋਇਆ ਤਾਂ।
ਉਹ ਤਾਂ ਦਾਣੇ ਗਿਣ ਦੂ, ਦਾਣੇ। ਹੂੰ ਹੂੰ ਹੂੰ।
ਮਤਲਬ ਪਰ ਊਂ ਜੇ ਕੋਈ ਮਨ ਮਨੌਤੀ ਦਾ ਕਿਹਾ ਉਹਨੇ ਬਾਬੇ ਨੇ,
ਫੇਰ ਤਾਂ ਮੰਨਣਾ ਪਊ ਤਾਇਆ।
ਮਨ ਮਨੌਤੀ ਫਿਰ ਇਹਨੇ ਤਾਂ ਨਹੀਂ ਆਖੇ ਲੱਗਣਾ ਯਾਰ।
ਆਖੇ ਕੁੱਟ ਕੇ ਲਵਾਵਾਂਗੇ ਵੀ ਤੂੰ ਦੱਸ ਜਾਂ ਦੱਸ ਤੇ ਜਾਂ ਫਿਰ ਆਹ ਕੰਮ ਕਰ।
ਕੀ ਪਤਾ ਕੋਈ ਇਹ ਜਾਂ ਮੰਤਰ ਦੇ ਯਾਦ ਹੀ ਆ ਜੇ।
ਹੁਣ ਆਪਾਂ ਹੁਣ ਆਪਾਂ ਪੁੱਛ ਕੇ ਤਾਂ ਆਏ ਆ ਵੀ ਜਿਹੜਾ ਬਾਬੇ ਨੇ ਕੰਮ ਆਖੇ ਉਹ ਤੈਨੂੰ ਭਾਈ ਕਰਨੇ ਪੈਣਗੇ।
ਚੱਲ ਆਪਾਂ ਸੁੱਤੇ ਪਏ ਉੱਤੋਂ ਦੀ ਕਰ ਜਾਂਗੇ ਜੇ ਕੁਛ ਕਿਹਾ। ਜੇ ਨਾ ਊਂ ਮੰਨਿਆ।
ਹਾਂ, ਐਂ ਕਰ। ਜੇ ਨਵਾਉਣਾ ਨੂਣਾ ਵੀ ਪੈ ਗਿਆ, ਧੱਕੇ ਨਾਲ ਨਵਾ ਦਾਂਗੇ, ਮੋਟਰ ਛੱਡ ਕੇ ਟੂਟੀ ਪ੍ਰੈਸ਼ਰ ਨਾਲ।
ਆਪਾਂ ਬਾਬੇ ਕੋਲੇ ਆਉਂਦਿਆਂ ਨੂੰ ਨਾ ਕੀਮੀ ਲਿਆਵੇ ਘਰੇ ਕਿ ਨਹੀਂ?
ਨਾ ਨਾ, ਐਂ ਤਾਂ
ਪਰ ਐਂ ਤਾਂ ਤੇਰੀ ਬੇਬੇ ਤੋਂ ਡਰਦਾ।
ਐ ਬੇਬੇ ਤੋਂ ਤਾਂ ਡਰਨਾ ਹੀ ਆ ਹੁਣ ਬਾਕੀ ਮੈਂ ਵੀ ਇੱਕ ਦੋ ਗੱਲਾਂ ਦੱਸੀਆਂ ਨੇ ਇਹਦੀਆਂ, ਉਹਨਾਂ 'ਚ ਇੱਕ ਖੜਦਾ ਨਹੀਂ ਇਹ ਭੈਣ ਦਾ ਖਾਣ।
ਹੈਂ? ਕਿੱਥੇ ਆ?
ਕਣ ਲਿਆਏ ਸੀ ਬਾਬਾ ਜੀ ਚੁਆ ਕੇ ਤੇ ਮੱਝ ਨਹੀਂ ਮਿਲਦੀ।
ਮੱਝ ਤਾਂ ਲਾ ਦਾਂਗੇ ਮਿਲਣ, ਝੋਟਾ ਲੈ ਜਾ ਆਪਣਾ, ਉਹਦੇ ਨਾਲ ਮਿਲਣ ਲੱਗ ਜੂ।
ਝੋਟਾ ਕਿ ਦੋ ਸੱਜਣਾ ਤੇ ਨਾ ਮੰਨ ਕੇ ਚਲੋ ਨਵੀਆਂ ਆਉਂਦੀਆਂ, ਭੈਣ ਚੋ ਖਲੀੜਾ ਨੂੰ ਐ ਲੱਗਦਾ ਟਪਾ ਦਈਏ।
ਨਵੀਂ ਤਾਂ ਬਾਬੇ ਹੀ ਕਰ ਦੂ ਤੰਗ ਉਰਿਆ।
ਲਿਆਈਏ ਫਿਰ ਖੋਲ ਕੇ।
ਲੈ ਆ, ਪਾਣੀ ਪੂਣੀ ਕਰਕੇ ਦੇਵਾਂਗੇ ਤੈਨੂੰ।
ਅੱਛਾ।
ਹੋਰ ਦੱਸੋ, ਫਸਲਬਾੜੀ ਵਧੀਆ?
ਠੀਕ ਆ ਬਾਬਾ।
ਠੀਕ ਆ ਫਸਲ।
ਹੈਂ, ਸਰੋਂ ਸੁਰੋਂ ਚੰਗੀ ਖੜੀ ਆ?
ਠੀਕ ਆ, ਵਧੀਆ।
ਹੋਰ ਬੂਟਿਆ ਪਰਿਵਾਰ ਸਭ ਵਧੀਆ?
ਵਧੀਆ ਬਾਬਾ। ਮੱਝਾਂ ਨਹੀਂ ਮਿਲਦੀਆਂ, ਮੱਝਾਂ ਵਾਲਾ ਕਰ ਕੋਈ ਹੱਲ ਤੂੰ।
ਮੱਝਾਂ ਲਾ ਦਾਂਗੇ ਮਿਲਣ, ਪਹਿਲਾਂ ਦੁੱਧ ਵਾਲਾ ਡੋਲੂ ਪਰਾਂ ਰੱਖ ਦੇ ਜਿਹੜਾ ਲਿਆਇਆ।
ਦੁੱਧ ਵੀ ਜੇ ਮਿਲਣਗੇ ਤਾਂ ਹੀ ਐ, ਉਹ ਮਿਲਦੀ ਨਹੀਂ, ਡੋਲੂ ਲੈ ਕੇ ਕਿੱਥੋਂ ਆਈਏ?
ਉਹ ਐਂ ਨਾ ਬਾਬਾ, ਜੇ ਮਿਲਦੀ
ਮਿਲਣ ਕੀ ਬੈਂਗਣ, ਕਿੰਨਾ ਚਿਰ ਹੋ ਗਿਆ ਸੂਈਆਂ ਨੂੰ ਦੁੱਧ ਦਾ ਲਿਆਇਆ ਭਲਾ?
ਇਹ ਤਾਂ ਖੈਰ ਹੈ ਬਾਬਾ।
ਫਿਰ ਲਿਆਇਆ ਕਰੋ ਭਗਤੋ ਮਾੜਾ ਮੋਟਾ ਦੁੱਧ, ਸੇਵਾਦਾਰ ਆਉਂਦੇ ਆ, ਚਾਹ ਚੂ ਪੀਣਗੇ ਸਾਰੇ।
ਜੇ ਮਿਲੂਗੀ ਤਾਂ ਬਾਬਾ ਫੇਰ ਹੀ ਜਾਊ ਇਹ।
ਮਿਲਣ ਤਾਂ ਲਾ ਦਾਂਗੇ।
ਚੱਲ ਜਿਹੜਾ ਦਿੱਤਾ ਪਾਈ ਆ ਉਹ ਪਹੁੰਚਾਵਾਂਗੇ ਤੇਰੇ ਕੋਲ ਡੇਰੇ 'ਚ।
ਹਾਂ, ਇਹ ਤਾਂ ਹੈ ਬੱਚਾ।
ਹੂੰ।
ਇਹ ਬਾਬਾ
ਹੋਰ ਦੱਸੋ, ਸਾਰੇ ਨਗਰ 'ਚ ਸੁੱਖ ਸ਼ਾਂਤੀ ਆ?
ਠੀਕ ਆ ਬਾਬਾ।
ਵਧੀਆ ਵਧੀਆ।
ਹੋਰ ਹੁਣ ਸਰੋਂ ਸਰੋਂ ਵੱਢ ਲਈ, ਕੱਢ ਲਈ?
ਬਾ ਵੱਢੀ ਜਾਂਦੇ ਆ ਤੇ ਕੱਢੀ ਜਾਂਦੇ ਆ।
ਕੱਢ ਲਓ, ਚਲੋ ਚੰਗੀ ਗੱਲ ਆ।
ਇਹ ਬਾਬਾ ਪੁੱਛਾਂ ਪਾਛਾਂ ਚ ਆਈ ਹੋਊਗੀ ਚੀਜ਼ ਇਹ ਆ ਜਿਹੜੀ ਆ 10 ਦਾ ਬੂਟਾ ਮੈਸ ਵਾਲੀ।
ਪੁੱਛਾਂ ਪੱਛਾਂ ਕਿਹੜੀਆਂ ਯਾਰ, ਤੁੱਕੇ ਲਾਉਣੇ ਆ, ਜੇ ਚੱਲ ਗਿਆ ਤਾਂ ਠੀਕ ਆ, ਨਹੀਂ ਕਹੇ ਕੋਈ ਨਾ ਭਗਤਾ ਕਰਾਂਗੇ ਭਲਾ।
ਹਾਂ ਅੱਛਾ, ਨਹੀਂ ਕਈ ਤਾਂ ਪੱਕੇ ਹੋਏ ਨੇ ਕਿ ਬਾਬੇ ਨੇ ਐਂ ਕਹਿਤਾ।
ਹਾਂ, ਪੁੱਛਾਂ ਨੂੰ ਸਾਡੇ ਕੋਲ ਕੀ ਆ, ਡੱਕਾ ਨਹੀਂ ਸਾਡੇ ਤਾਂ ਆਪਦੀ ਬੁੰਡ ਤੇ ਪੈਂਦੀਆਂ, ਸਾਧ ਬਣਿਆ ਖੜਾ ਕਰੋ।
ਸਾਨੂੰ ਫਿਰ ਉਹੀ ਮਗਰ ਲਾ ਰੱਖਿਆ ਤੂੰ।
ਊਂ ਹੀ ਲੱਗ ਰਹੇ ਹੋ ਤੁਸੀਂ, ਐਵੇਂ ਨਾ ਕਿਸੇ ਤੇ ਵਿਸਰਿਆ ਕਰੋ।
ਹੂੰ
ਮੈਂ ਤਾਂ ਆਪ ਟਾਈਮ ਪਾਸ ਕਰਦਾ ਬੈਠਾ ਇੱਥੇ ਡਰਦਾ ਘਰੋਂ।
ਹੂੰ।
ਕੈ ਸਾਲ ਹੋ ਗਏ ਤੈਨੂੰ ਬਣੇ ਨੂੰ?
ਮੈਨੂੰ ਹੋ ਗਏ 3-4 ਸਾਲ ਹੋ ਗਏ ਘਰੋਂ ਭੱਜੇ ਨੂੰ।
ਕੁੱਟ ਕੱਟ ਕੇ ਦਵੱਲਿਆ ਬਾਬਾ ਤੈਨੂੰ ਕਿ?
ਕੁੱਟ ਕੇ ਦਵੱਲਿਆ, ਬੁੜੀਆਂ ਭਰਾਵਾ ਗੜ੍ਹ ਨੂੰ ਨਹੀਂ ਹਟਦੀਆਂ, ਬੁੰਡ ਤੇ ਪੈਂਦੀਆਂ, ਉਹਨਾਂ ਨੂੰ ਭੱਜ ਲਿਆ।
ਅੱਛਾ।
ਮੈਨੂੰ ਲੱਗਦਾ ਘਰ ਨਾਲੋਂ ਵੀ ਤੰਗ ਆ ਕੰਮ 'ਚ।
ਪਹਿਲਾਂ ਜੇਠ ਵਾਲੇ ਤੂੰ ਕਸੀਏ ਤੋਂ ਡਰਦਾ ਭੱਜਿਆ ਉਦੋਂ ਦਾ ਹਨਾ?
ਪੁੱਛ ਨਾ ਭਰਾਵਾ, ਬਾਪੂ ਨੇ ਜੋੜ ਲਿਆ ਮੈਨੂੰ ਨਰਮਾ ਗੁੱਡਣ 'ਚ।
ਹਾਂ।
ਸਾਰਾ ਦੁਪਹਿਰਾ ਲਾਈ ਰੱਖਿਆ, ਮੈਂ ਕਿਹਾ ਭੈਣ ਦੀ ਬੁੰਡ ਮਰਾਵੇ, ਕਸੀਆ ਸਿੱਟ ਕੇ ਟਿੱਬਿਆਂ ਨੂੰ ਹੋ ਗਿਆ।
ਭਾਦੋ ਦਾ ਮਹੀਨਾ ਸੀ ਫਿਰ।
ਹਾਂ।
ਉਦੋਂ ਪੈਪ ਖਿੱਚਣੀ ਬਹੁਤ ਔਖੀ 3 ਕਿੱਲੇ।
ਗਿੱਟਿਆਂ ਦਾ ਹੀ ਆਉਂਦਾ ਸੀ ਮੁੜਕਾ ਬਾਬੇ ਦੇ ਭੱਜਿਆ, ਹੁਣ ਤਾਂ ਖਰਬੂਜੇ ਵਰਗਾ ਹੋ ਰਿਹਾ ਬਾਬਾ ਤੂੰ।
ਮੁੜਕਾ ਨਾ ਪੁੱਛ, ਚਿੱਤੜਾਂ ਹੀ ਤੇੜ ਵਿੱਚ ਦੀ ਜਾਂਦਾ ਸੀ ਐਂ। ਰਾਹ ਬਣਾਈ ਤੁਰੀ। ਹੋਰ ਦੱਸੋ, ਤੂੰ ਦੱਸ ਕਿਵੇਂ ਆ, ਠੀਕ ਆ ਸਾਰੇ?
ਬਾਈ ਵਧੀਆ ਜੀ। ਇਹਦਾ ਬਾਬਾ ਰਾਤ ਦੀ ਬੱਕਰੀ ਮੈਂ ਕੀ ਨਹੀਂ ਤਾਵਾ।
ਬੱਕਰੀ ਮੰਕੀ ਜਾਂਦੀ ਹੈ?
ਹਾਂ।
ਮੋਮਾ ਮੂੰਹ ਚ ਪਾ ਲੈਂਦਾ ਬੱਕਰੀ ਦਾ, ਦੁੱਧ ਉਤਰਿਆ ਆਉਂਦਾ।
ਇਹਦਾ ਕੋਈ ਕਰੋ ਇਲਾਜ ਇਹਦਾ।
ਇਲਾਜ ਕਰ ਦਾਂਗੇ।
ਤੰਗ ਬਹੁਤ ਹੈ ਬਾਬਾ।
ਤੰਗ ਤਾਂ ਬਾਬਾ ਆਪ ਹੀ ਬਹੁਤ ਆ।
ਜਿਹੜੀ ਚੀਜ਼ ਲਿਆਉਂਦਾ ਵਾਧਾ ਨਹੀਂ ਕਰਦੀ ਇਹਨੂੰ ਘਰ 'ਚ ਕੋਈ ਵੀ।
ਕਰਦੀ ਨਹੀਂ ਵਾਧਾ।
ਹਾਂ, ਇਹ ਲੈ ਕੇ ਆ ਅੱਜ ਮੁੰਡੇ ਨਾਲ ਅਸੀਂ।
ਮੂਧਾ ਸੌਂਦਾ ਹੋਏਗਾ ਬੁੰਡ ਰੱਬ ਬੰਨੀ ਕਰਕੇ ਨਾ।
ਉਹ ਸਿੱਧੇ ਪੈਂਦੇ।
ਸਿੱਧਾ ਪੈਣਾ ਫਿਰ ਲੌੜਾ ਬਾਬ ਰੱਬ ਨੂੰ ਦਿਖਾਈ ਜਾਂਦਾ, ਕੀ ਵਾਧਾ ਹੋਵੇ। ਟੇਢਾ ਪਿਆ ਕਰ।
ਬਾਬਿਆਂ ਕੋਲ ਲਾ ਕੇ ਜਾਇਆ ਕਰ ਘੰਟਾ।
ਹਾਂ।
ਤਾਰ ਦੇਣਗੇ, ਬਹੁਤ ਤਕੜੇ ਪਹੁੰਚੇ ਹੋਏ ਸੰਤ ਹੈ।
ਜਮਾ।
ਮਾਂ ਨੂੰ ਕਿ ਜਾਇਆ ਕਰ।
ਹਾਂ।
ਉਹ ਤੂੰ ਦੱਸ ਜਸ ਕਰਨਾ।
ਸੰਗਤ ਬੈਠੀ ਆ ਬਾਬਾ।
ਸੰਗਤ ਪੂਰੀ।
ਅੱਛਾ।
ਹੋਰ ਵੀ ਸੰਗਤ ਹੈ?
ਠੀਕ ਹੈ ਜੀ।
ਹੋਰ ਭਗਤ ਆ ਗਿਆ?
ਆ ਗਏ ਬਾਬਾ, ਹੋਰ
ਇੱਧਰ ਆ ਜਾ, ਇੱਕ ਪਾਸੇ ਜਾ ਮਾੜਾ।
ਯਾਦ ਹੀ ਕਰੀ ਜਾਂਦੇ ਸੀ ਤੈਨੂੰ।
ਠੀਕ ਆ? ਆ ਬੱਲੇ ਬਾਬਾ, ਇਹ ਢੱਠੇ ਵਰਗਾ ਹੋਇਆ ਨੀ।
ਉਹ
ਖਾ ਖਾ ਹੈ।
ਟੱਠੇ ਵਰਗਾ ਕਿੱਥੇ ਉਰੇ?
ਹਾਂਜੀ ਬਾਬਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਖਾਸੇ ਖਾਸੇ ਟਾਈਮ ਤੋਂ ਚੱਕਰ ਵੱਜਿਆ ਬਾਬਾ।
ਹੋਰ ਮੈਂ ਵੀ ਯਾਦ ਕਰੀ ਜਾਂਦਾ ਸੀ, ਮੈਂ ਕਿਹਾ ਗੇੜੀ ਨਹੀਂ
ਉਰੇ ਬਹਿ ਤਾਇਆ, ਉਰੇ
ਕੋਈ ਮੈਂ ਨਹੀਂ
ਮਾਰਿਆ ਕਦੇ।
ਉਰੇ ਜੇ ਬਹਿ ਜਾ, ਉਰੇ ਜੇ।
ਉਰੇ ਲੌੜਾ ਫਟਣਾ ਬਾਬੇ ਦੇ ਕੋਲੇ ਬੈਠ ਕੰਮ ਲੈਣਾ ਆਪਾਂ।
ਚੰਗਾ ਚੰਗਾ, ਪੁੱਛ ਲੈ ਫਿਰ ਕੀ ਪੁੱਛਣਾ।
ਇੱਥੇ ਬੈਠਾ ਤੂੰ ਅਕਲ ਨਹੀਂ ਹੈ।
ਆ ਨਾਲ ਥੋੜੀ ਬੈਠੇਗਾ ਜ਼ਰੂਰ।
ਕੋਲੇ ਪਰਦੇ ਵਾਲੀ ਗੱਲ ਆ, ਸੰਗਤ ਬੈਠੇ ਭਕਾਈ ਮਰੀ ਜਾਂਦਾ ਯਾਰ।
ਚੰਗਾ ਚੰਗਾ।
ਇੱਥੇ ਨੇੜੇ ਹੋ।
ਕਿਉਂ ਕੰਜਰ ਦਾ ਮੇਰੀ ਸੰਗਤ ਦਵੱਲੇਗਾ ਐਂ ਬੋਲੀ ਨਾ ਬੁੰਡ ਵਾਂਗੂ ਪੜ ਪੜ।
ਨਹੀਂ ਨਹੀਂ ਬਾਬਾ, ਕਾਹਨੂੰ ਬਾਬਾ, ਦੁੱਧ ਲਿਆਇਆ ਉਹ ਪਰਾਂ ਪੰਡਾਲ ਚ ਫੜਾਤਾ
ਭੈਣ ਦਾ ਫੁੱਦਾ ਫੜਾਤਾ।
ਲਿਆਇਆ, ਝੂਠ ਥੋੜੀ।
ਐਂ ਕਰ, ਆਹ ਝੋਟਾ ਖੜਾ ਚੋਲੂ, ਇਹਨੂੰ ਭੇਜ।
ਕਾਹਨੂੰ ਹੈ ਬਾਬਾ, ਜਿਵੇਂ ਤੇਰੇ ਕੋਲ ਝੋਟਾ, ਜੇ ਮੈਂ ਨਵੇਂ ਦੁੱਧ 1000 ਰੁਪਿਆ ਕਰਦੇ ਕੰਜਰ ਬਾਅਦ ਚ ਤਾਂ ਮੈਂ ਜਮਾ ਰੁਪਈਆ ਨਾਲ।
ਭੈਣ ਦੀ ਬੁੰਡ ਦੇਣਾ, ਹਰੇਕ ਕਹਿੰਦਾ ਬਾਬਾ ਕੱਲ ਨੂੰ ਦੇ ਕੇ ਜਾਊਂ।
ਅੱਛਾ।
ਹਾਂ, ਮੈਂ ਤਾਂ ਝੋਟੇ ਦੀ ਲਾਂ ਉਹ ਸਮਾਉਣਾ ਮੂਹਰੋਂ ਕੱਢੀ ਨਾ ਜਿਹੜਾ ਬਾਹਰ।
ਨਾ ਮੁੰਜ ਦੀ ਰੱਸੀ ਪਾ ਕੇ ਬਾਬਾ ਪੂਛ ਨਾਲ ਬੰਨ੍ਹ ਦੇ ਟੱਟੇ।
ਟੱਟੇ
ਮੁੰਜ ਦੀ ਰੱਸੀ ਪਾ ਕੇ।
ਮਰਨਾ ਜਾਵੇ ਯਾਰ, ਐਡਾ ਸੋਹਣਾ ਜਾਨਵਰ।
ਉਹ ਨਹੀਂ ਖਿੱਚ ਪੈਂਦੀ ਹੈ ਨਾ ਫਿਰ ਮੂਹਰੇ ਡਿਸਟ੍ਰੀਬਿਊਟਰ ਨਹੀਂ ਕੰਮ ਕਰਦਾ, ਪਾਈਪ ਬੰਦ ਹੋ ਜੂ ਮਗਰੋਂ।
ਆਪਾਂ ਮੂਹਰੋਂ ਬੰਦ ਕਰਾ ਦਈਏ।
ਮੂਹਰੋਂ ਦਾ ਕੀ ਜਾਨਵਰ ਆ, ਚੱਲ ਲੈ ਲੈਣ ਦੇ ਸਵਾਦ, ਤੂੰ ਤਾਂ ਨਹੀਂ
ਆ ਭੈਣ ਦੀ ਬੁੰਡ ਦੇਣਾ ਹੀ ਯਾਰ।
ਤੂੰ ਤਾਂ ਕਿਸੇ ਦੀ ਨਹੀਂ ਲੈਣੀ, ਇਹਨੂੰ ਤਾਂ ਲੈ ਲੈਣ ਦੇ।
ਮੈਨੂੰ ਪਾਲੇ ਹੀ ਦਵਾ ਦੇ।
ਇਹ ਤਾਂ ਉੱਥੇ ਖੱਸੀ ਹੋ ਰਿਹਾ ਬਾਬਾ।
ਚੱਲ ਹੁਣ ਤੂੰ ਉਹ ਲੰਨ ਮੂੰਹਾਂ ਨੇੜੇ ਹੋ ਜਾ,
ਚੰਗਾ ਲੈ।
ਆ ਜਾ, ਆ ਜਾ।
ਅਕਲ ਹੈ ਨਹੀਂ ਬਾਬਿਆਂ ਤੋਂ ਜਦੋਂ
ਤੂੰ ਜਿਹੜੀ ਗੱਲ ਪੁੱਛਣਾ ਤਾਂ ਉਹ ਪੁੱਛ ਯਾਰ।
ਬਾਹਲਾ ਤੰਗ ਲੱਗਦਾ ਚੰਦ, ਤਾਂਹੀਓ ਆਇਆ, ਨਹੀਂ ਆਉਂਦਾ ਨਹੀਂ।
ਬਾਬਾ ਪੁੱਛਣਾ ਜਮਾ ਮਾਰ ਤੇ ਕਾਹਨੂੰ ਗੱਲਾਂ ਕਰਦਾ।
ਹੂੰ
ਆਹ ਦੇਖ ਲਓ ਭਗਤੋ, ਇਹਦੇ ਕੰਮ ਕੱਢਦਾ ਝੋਟੀ ਦੇ।
ਇਹਨੇ ਬਹੁਤ ਕੰਮ ਕਰਿਆ ਬਾਬੇ ਨੇ,
ਹੂੰ।
ਮੈਂ ਨਹੀਂ ਛੱਡਿਆ ਕੋਈ।
ਮੈਂ ਕਿਹਾ ਰਾਜੇ ਬਣਾ ਤੇ ਜਿੱਦਾਂ ਦਾ ਇਹਦੇ ਕੋਲੇ ਆਉਣਾ
ਤਾਂ ਹੀ ਆਏ ਬਾਬੇ
ਜਮਾ
ਤਾਂ ਹੀ ਡੱਕਾ ਇੱਕ ਨਹੀਂ ਕੀ ਲੋੜ ਇਹਦੇ ਕੋਲ।
ਕੋਲੇ।
ਕੀ ਕਹਿਣਾ।
ਰਾਜੇ ਬਣਾ, ਮੈਂ ਕਿਹਾ ਰਾਜੇ ਬਣਾਤੇ ਜੀ, ਐਂ ਗੱਲ ਕਰਦਾ।
ਹਾਂ, ਤੈਨੂੰ ਦੱਸਿਆ ਜਿਹੜਾ ਕੰਮ ਆਪਣੇ ਪਾਰ ਨਹੀਂ ਕਹਤੇ।
ਬਾਬਾ ਸਾਡੇ ਚੱਕਰ ਹੀ ਉਲਟ ਪੈ ਗਿਆ ਯਾਰ।
ਕੀ ਹੋ ਗਿਆ ਕੰਜਰ ਦਾ?
ਪਰਦੇ ਨਾਲ ਸੰਗਤ ਦਾ ਕੋਈ ਡਰ ਨਹੀਂ।
ਦੱਸ ਦੀ ਸੰਗਤ ਦਾ
ਨਾ ਕੋਈ ਨਾ ਦੱਸ।
ਪਹਿਲਾਂ ਤੂੰ ਦੱਸ ਯਾਰ, ਤੂੰ ਮੈਨੂੰ ਜੱਕਾ ਜਾਂਦਾ, ਤੂੰ ਦੱਸ ਸਾਰੀ ਗੱਲ ਬਾਬੇ ਨੂੰ।
ਉਹ ਤਾਂ ਬਾਬਾ ਮੇਰੇ ਵਾਲਾ ਪਾਪਾ ਨਹੀਂ।
ਉਹ ਨਾ ਨਿਵੇਂ ਹੋ ਕੇ ਦੱਸ, ਉੱਚਾ ਸੁਣਦਾ।
ਕੋਈ ਨਾ, ਉੱਚੇ ਨੂੰ ਕੀ ਆ ਬਾਬਾ।
ਕੋਈ ਨੇੜੇ ਹੋ ਜਾ, ਐ ਕੀ ਕਹਿੰਦਾ, ਕੋਈ ਨੇੜੇ ਹੋ ਕੇ।
ਉਹ ਨੇੜੇ
ਮੈਂ
ਫੇਰ ਹੈ ਪਰ ਉਹੀ ਗੱਲ ਯਾਰ, ਸੱਚੀ ਗੱਲ ਆ, ਮੈਨੂੰ ਜੈਲੇ ਨੇ ਦੱਸਿਆ, ਕਹਿੰਦਾ ਜਵਾਕਾਂ ਨੂੰ ਫੇਰ ਲਾਈ ਰੱਖਦਾ ਯਾਰ।
ਨਾ ਤਾਇਆ ਤੂੰ ਹੀ ਦੱਸ ਦੇ, ਤੂੰ ਹੀ ਦੱਸ ਦੇ ਯਾਰ।
ਮਰਵਾ ਲੈਣ ਵਾਲੇ ਨੂੰ।
ਹੈ ਫਿਰ ਬਾਬਾ ਯਾਰ ਕੋਈ ਅਕਲ ਦੀ ਗੱਲ ਕਰ, ਸਿਆਣਾ ਬੇਣਾ ਭਗਵਾਂ ਪਾਈ ਬੈਠਾ।
ਨਾ ਨਾ ਨਾ, ਸਹੀ ਹੈ, ਸਹੀ ਹੈ।
ਕੱਲ ਸਾਡੇ ਚੱਕਰ ਪੈ ਰਿਹਾ ਘਰ ਚ ਕਸੂਤਾ।
ਠੀਕ ਹੈ।
ਰੁਪਈਆ ਤੈਨੂੰ 10,000 ਦੇ ਦੂੰਗਾ, ਕੰਮ ਕਰ ਜੇ, ਨਾਲੇ ਤੇਰੀ ਕਲਾ ਦਾ ਪਤਾ ਲੱਗ ਜੂ।
10,000 ਚ ਨੀ ਕਰਦਾ।
ਹੈਂ?
ਹੋਰ?
ਚ ਨੀ ਕਰਦਾ।
ਹੋਰ ਕਿੰਨਾ?
ਮੈਂ ਅੱਗੇ ਕਿਸ਼ਤਾਂ ਭਰਨ ਵਾਲੀਆਂ ਬੈਠਾ ਮੈਂ।
ਸਕੂਟਰ ਦੀਆਂ?
ਹੋਰ ਮੋਟਰਸਾਈਕਲ ਕਢਾ ਰੱਖਿਆ ਹੀਰੋ
ਚੱਲ ਤੂੰ ਐਂ ਕਰ ਯਾਰ,
ਹਾਂ,
ਹੋਂਡਾ।
11.25 ਕਰ ਲਾ।
ਚੱਲ 15 ਕਰ ਲੈ।
ਇੰਨੇ ਤਾਂ ਹੈ ਹੀ ਨਹੀਂ, ਇੰਨੇ ਤਾਂ ਹੈ ਹੀ ਨਹੀਂ।
ਹੈਂ, ਕਰ ਲਾਂਗੇ ਕਿਸੇ ਪਾਸੋਂ ਹੱਲ, ਆਪਣਾ ਕੰਮ ਹੋ ਜੇ ਯਾਰ।
ਚੱਲ ਆਪਾਂ ਕਰ
ਤੇਰਾ ਕੰਮ ਦੱਸ ਪਹਿਲਾਂ ਕੀ ਹੈ ਫੇਰ।
ਹਾਂ
ਕੰਮ ਬਾਬਾ ਬਾਹਲਾ ਵੱਡਾ, ਕੰਜਰ ਦਾ ਰਾਜੇ ਬਣ ਗਏ, ਤੂੰ ਵੀ ਨਾਲ ਹੀ ਰਹਿ ਪਈ ਭਾਵਾਂ ਜੀ।
ਬੁੰਡ ਪਾੜਦਾ ਇਹ ਕੰਮ ਦੀ।
ਆਏ ਆ ਬਾਬਾ ਗੱਲ, ਤੈਨੂੰ ਖੇਤ ਨਾ ਮਤਲਬ ਵੀ 10 ਮਰਲਿਆਂ 'ਚ ਡੇਰਾ ਬਣਾ ਕੇ ਦਊਂ, ਤਿੰਨ ਮੰਜ਼ਲਾ।
ਯਾਰ, ਜਿੱਤੇ ਜਿਹੜੀ ਗੱਲ ਤਾਂ ਉਹ ਕਰ।
ਦੱਸ ਦੇ ਹੁਣ ਤਾਂ।
ਉਹ ਲਾਲਚ ਦੇਣਾ ਪੈਂਦਾ ਪਹਿਲਾਂ।
ਚੰਗਾ ਚੰਗਾ,
ਹੋ ਗਿਆ ਕੰਮ ਤੇਰਾ, ਦੱਸ।
ਬਾਬਾ ਜਿਹੜਾ ਬੰਤ ਨੀ ਮੇਰਾ ਭਾਈ ਛੋਟਾ, ਪਾਲੇ ਦਾ ਪਾਪਾ
ਉਹ ਜਿਹੜਾ ਪ੍ਰੀਤੋ ਹੀ ਤੇ ਭੜਕਾਉਂਦਾ
ਆ, ਜਮਾ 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 ਸਾਮਾ।
ਉਹੀ ਉਹੀ
ਉਹੀ ਆ।
ਹਾਂ ਹਾਂ, ਉਹ ਨਾ ਬਾਬਾ ਮਤਲਬ ਵੀ ਮੈਨੂੰ ਨਾ ਸੁਪਨਾ ਆਇਆ।
ਉਹੀ ਜੀ, ਉਹੀ ਬਾਬਾ।
ਕੰਜਰ ਦੇ ਪ੍ਰੀਤੋ ਹੀ ਮੈਨੂੰ ਵੀ ਦਵਾ ਦੇ।
ਉਹ ਜਿਹੜੀ ਗੱਲ ਆ ਯਾਰ ਭੂਪ ਨੇ ਉਹ ਸੁਣਦਾ ਨਹੀਂ ਤੂੰ, ਫਿਰ ਹੈ ਫਿਰ ਉਹੀ ਗੱਲ ਬੁਲਾਏਗਾ, ਫਿਰ ਸੰਗਤ ਬੈਠੀ ਆ।
ਐ ਤਾਂ ਬੋਲੀਏ ਨਾ ਸੰਗਤ। ਚੱਲ ਦੱਸ।
ਗੱਲ ਆਏ ਆ ਵੀ ਉਹ ਨਾ ਮਤਲਬ ਮੈਨੂੰ ਸੁਪਨਾ ਆਇਆ, ਮੈਂ ਤੇ ਬੰਤ ਜਾਣੋ ਦੀ ਵੀ ਮਤਲਬ ਪਿਛਲੇ ਜਨਮ 'ਚ ਅਸੀਂ ਸੀਗੇ ਨਾਗ।
ਅੱਛਾ,
ਨਾਗ ਦੇਵਤਾ ਮੈਨੂੰ ਦੱਸ ਗਿਆ।
ਮੈਨੂੰ ਵੀ ਦਿਸਣ ਲੱਗ ਗਏ, ਤੁਹਾਡੀ ਬੁੰਡ ਤੇ ਮਾਰੀ ਸੀ ਡਾਂਗ, ਨਰਮੇ 'ਚ ਜਾਂਦੇ ਸੀ।
ਹਾਂ ਉੱਥੇ ਉੱਥੇ ਬਾਬਾ, ਉੱਥੇ ਹੀ ਮਾਰਿਆ ਜਮਾ ਜਮਾ ਸਾਵੀਂ ਥਾਂ।
ਮਾਰੀ ਉੱਥੇ ਹੈ ਨਿਸ਼ਾਨਾ।
ਮੇਰੇ ਤਾਂ ਮਾੜੀ ਮਾੜੀ ਗੱਲ ਯਾਦ ਆ ਕਿ ਬਾਬਾ ਨਾਗ ਦੇਵਤਾ ਕਹਿੰਦਾ ਵੀ ਜਿਹੜਾ ਬੰਤ ਸੀਗਾ ਤੇ ਬੰਤ ਕੋਲੇ ਨਾ ਮਤਲਬ ਵੀ ਇਹ ਮਾੜਾ ਜਿਹਾ ਅੜਬ ਸੀ ਨਾਗ, ਬਾਹਲਾ ਜ਼ਹਿਰ ਸੀ, ਕਾਲਾ ਸੀ ਇਹ।
ਜਵਾਕਾਂ
ਹੂੰ।
ਤੇ ਇਹਦੇ ਕੋਲੇ ਨਾ ਮਤਲਬ ਨਾਗ, ਹਾਂ ਹਾਂ, ਪੂਛ
ਇਹ ਲੌੜੇ ਵਾਂਗੂ ਖੜਾ ਹੋ ਜਾਂਦਾ ਸੀ ਮੂਹਰੋਂ।
ਹਾਂ ਹਾਂ,
ਤੇ ਪੂਛ ਤੇ, ਤੇ ਇਹਦੇ ਕੋਲੇ ਮਤਲਬ ਵੀ ਨਾਗਮਣੀ ਸੀਗੀ।
ਹੂੰ।
ਉਹ ਕਹਿੰਦੀ ਵੀ ਤੁਹਾਡੀ ਜਿਹੜੀ ਪ੍ਰੀਖਿਆ ਪੂਰੀ ਹੋ ਗਈ ਤੇ ਨਾਗਮਣੀ ਐ ਇਸ ਜਨਮ 'ਚ ਮਤਲਬ ਵੀ ਸਾਨੂੰ ਦੇਤੀ ਦੇਵਤੇ ਨੇ।
ਅੱਛਾ
ਤੇ ਜਿਹੜੀ ਨਾਗਮਣੀ ਉਹ ਬਾਬਾ ਬੰਤ ਕੋਲੇ, ਪਤਾ ਨਹੀਂ ਤਾਂ ਜਾਣੋ ਦੀ ਭਾਈ ਖੌਣੀ ਧਰ ਕੇ ਭੁੱਲ ਗਿਆ ਤੇ ਖੌਣੀ ਕਿਸੇ ਬੁੜੀ ਕੁੜੀ ਨੂੰ ਫੜਾਤੀ ਤੇ ਉਹ ਬਾਬਾ ਨਿਆਂ ਸੀ।
ਅੱਛਾ,
ਤੁਸੀਂ ਮਾੜੀ ਬਾਬਾ ਮਾਰੋ ਨਾ ਨਿਗਾਹ ਮਾਰੋ ਮਾੜੀ।
ਕੋਈ ਨਿਗਾਹ ਮਾਰੋ, ਨਿਗਾਹ ਨਿਗਾਹ ਮਾਰੋ।
ਹਾਂ ਹਾਂ, ਯਾਦ ਨਹੀਂ ਆਉਂਦੀ।
ਉਹ ਤੇ ਯਾਦ ਨਹੀਂ ਆਉਂਦੀ।
ਯਾਦ ਨਹੀਂ ਆਉਂਦੀ ਬਾਬਾ, ਭੰਡਾਰਾ ਜਲੇਬੀਆਂ ਦਾ ਕਰਾਉਂ, ਸਾਰੀ ਸੰਗਤ ਸੁਣਦੀ ਆ, ਰਿੱਕੇ ਕੱਢ ਦੂੰ।
ਦੱਸ, ਮੈਂ ਵੀ ਇੱਕੋ ਗੱਲ ਕਹੂੰ,
ਜਿਵੇਂ ਕੁਛ ਕਰਨਾ ਅਸੀਂ ਉਹਦੇ ਨਾਲ, ਹਾਂ ਉਵੇਂ ਹੀ
ਉਵੇਂ ਹੀ ਕਰਾਂਗੇ। ਹਾਂ
ਉਵੇਂ ਕਰੋਗੇ?
ਕਰਾਂਗੇ। ਹਾਂ,
ਕਰਾਂਗੇ, ਜਮਾ
ਜ਼ੁਬਾਨ ਦੇ ਪੱਕੇ ਹੋ?
ਪੱਕੇ ਪੱਕੇ।
ਜਮਾ ਪੱਕੇ ਆ।
ਕਹਦੇ ਮਣੀ ਲੱਭ ਗਈ,
ਮਨੀ ਲੱਭ ਗਈ ਕਹਿ ਦੇ
ਮਣੀ ਲੱਭ ਲੱਭ ਗਈ,
ਲੱਭ ਗਈ ਕਹਦੇ, ਕਹਦੇ
ਚੱਲ
ਲੱਭ ਗਈ।
ਹੱਥ ਫੜ ਕੇ ਦੱਸ ਦੇਣ ਮਣੀ ਲੱਭ ਗਈ।
ਤੂੰ ਹੀ ਦੱਸ ਦੇ।
ਹਾਂ ਹਾਂ, ਉਹੀ ਦੱਸ ਦੇ।
ਬੰਤ ਦਾ ਲੌੜਾ ਫੜ ਕੇ ਮੁੰਡ ਵਾਲੀ ਮੋਰੀ ਨਾਲ ਲਾ ਦੋ, ਸਾਰੀ ਚੀਜ਼ ਯਾਦ ਆ ਜਾਊ।
ਹੂੰ।
ਅੱਛਾ ਜੀ,
ਜੇ ਨਾ ਆਵੇ ਐਂ ਕਹਦੀ ਬੂ ਨਾ ਹੋਈ ਬੈਠਾ ਕਹਿ ਤਾਂ ਤੈਨੂੰ
ਇਹ ਕੀ ਚੱਕਰ ਆ ਬਾਬਾ?
ਐਂ ਤਾਂ ਲਵਾਉਣੀ ਨਹੀਂ ਉਹਨੇ।
ਹੱਥ ਹੀ ਨਹੀਂ ਲਵਾਉਣਾ। ਉਹ ਇੱਕ ਗੱਲ ਕੰਜਰ ਦੇ ਬਾਬੇ ਦੀ ਸੱਚ ਮੰਨੋ, ਤਾਂ ਹੀ ਬਾਰੀ ਬਾਰੀ ਚਾਲਦਾ ਚੱਕਦਾ ਵੀ ਆਹ ਸੀ। ਇਹ ਗੱਲ
ਹਾਂ
ਉੱਥੋਂ ਚੱਕੀ ਜਾਊ।
ਸੱਚੀ ਆ ਬਾਬਾ, ਵਾਰੀ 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 ਚਾਲਦਾ ਚੱਕਦਾ, ਕਹਿੰਦਾ ਆਹ ਸੀ।
ਬਾਬਾ ਕੜਾਨਾ ਹੀ ਮਾਰਿਆ ਤੂੰ ਜਮਾ।
ਮੈਂ ਤੈਨੂੰ ਜਲੂਣ ਹੁੰਦੀ ਹੈ ਮਗਰ ਸਾਰੀ ਪ੍ਰੀਖਿਆ ਦੁਬਾਰੇ ਜਾਊ ਮਗਰ।
ਹਾਂ ਨਹੀਂ ਬਾਬਾ, ਜਿਹੜਾ ਮਤਲਬ ਵੀ ਆਪਣੀ ਪਾਇਪ ਢੋਲ ਵਾਲੀ ਉਹ ਫੜ ਕੇ ਤੇ ਮਤਲਬ ਵੀ ਕਹਿਣ ਦਾ ਭਾਵ ਕਾਲੀ ਕੰਨੀ ਵਾਲੀ ਕੌਲੀ ਚ ਦੇ ਦਈਏ।
ਹੂੰ ਹੂੰ ਕੌਲੀ ਦੇ ਨਾਲ ਮਾੜੀ ਡਬੋ ਦੋ ਕੌਲੀ,
ਐਂ ਤਾਂ ਬਾਬਾ ਪਹੁੰਚ ਗਈ ਬਾਬਾ ਉੱਥੋਂ ਤਾਈਂ, ਜੇ ਮਤਲਬ ਵੀ ਸੁੰਗੜਿਆ ਪਿਆ।
ਐਂ ਤਾਂ ਡੱਬਣੀ ਨਹੀਂ ਦੇਣੀ ਬਾਬਾ।
ਜੇ ਛੋਟਾ ਹੋਇਆ ਉਨੀ ਕੱਚ ਆ ਮਣੀ ਦੀ।
ਅੱਛਾ ਫਿਰ ਐਂ ਕਰਕੇ
ਹੂੰ
ਹੂੰ
ਬਾਬਾ, ਇਹ ਮਤਲਬ ਵੀ ਕਿਤੇ ਅੱਖ ਲੱਗ ਜੇ ਮੁੰਜੀ ਦੀ ਰੱਸੀ ਨਾ ਪਾ ਲਈਏ,
ਟਾਟਿਆਂ ਨੂੰ।
ਨਾ ਮੂਹਰੇ ਪਾ ਲਾਂਗੇ ਗੇਅਰ ਬਾਕਸ ਨੂੰ, ਮੁੰਜੀ ਦੀ ਰੱਸੀ ਪਾ ਕੇ ਤੇ ਮਗਰ ਜਰਕ ਦੇ ਪਾ ਤਾਂ ਦੇਂਗਾ।
ਪਾ ਦੂੰਗਾ।
ਹੂੰ
ਪਹਿਲਾਂ ਤੂੰ ਐਂ ਕਰ, ਮੇਰਾ ਪਾ ਕੇ ਦੇ।
ਐਂ ਪਾ ਕੇ ਦੇਖ, ਤੂੰ ਕੰਮ ਕਰ ਯਾਰ।
ਨਾ ਮੈਂ ਦਿੰਦਾ ਹੱਥ 'ਚ ਬਾਬੂ ਐਡਾ ਲੰਮਾ ਹੈਗਾ ਸੈਂਚਾ ਚੱਕ।
ਹੂੰ
ਉਂਗਲਾਂ ਮਿਲ ਲੈ ਬਾਬੇ ਦੀਆਂ ਉਂਗਲਾਂ।
ਮੈਂ
ਨਾ ਮੈਂ ਬਾਬੇ ਦਾ ਕਿਉਂ ਕੰਮ ਕਰ।
ਉਹ ਨਹੀਂ, ਉਹ ਕਹਿੰਦਾ ਇਹ ਵੀ ਐਂ ਦੱਸ ਦੇ।
ਆ ਵੀ ਇੰਨੀਆਂ ਉਹ ਵੀ ਇੰਨਾ ਸੰਨ ਨਾ ਮਿਲ ਲਾ
ਉਹ ਯਾਰ ਤੇ ਜਿਹੜੀ ਗੱਲ ਕਰਨੀ ਉਹ ਕਰ ਬਾਬਾ। ਹਾਂ ਹਾਂ ਹਾਂ
ਨਹੀਂ ਬਾਬਾ ਚੱਲ ਗੱਲ ਤਾਂ ਪੜ ਜਿਹੜੀ ਐਂ ਦੱਸ ਵੀ ਝੇੜ ਕਰ ਦਾਂਗੇ, ਸੱਚੀ ਹੈ ਗੱਲ।
ਢੇਰ ਕਰਦਾ ਕੰਜਰ ਦੇ ਤਾਂ।
ਅੱਛਾ
ਹਾਂ
ਜ਼ਬਾਨ ਤੇ ਰਹੀ, ਜ਼ਬਾਨ ਤੇ ਰਹੀ।
ਆਏ ਫਿਰ ਉਹੀ ਗੱਲ, ਅਸੀਂ ਜੜ ਚੋਂ ਪੱਟ ਦਿੰਦੇ ਯਾਰ, ਇਹ ਕਾਹਦੀ ਝੇੜ ਆ, ਅਸੀਂ ਜਾ ਕੇ ਚੰਬੜ ਜਾਂਦੇ।
ਜਿਹੜੀ ਉਹਦੇ ਨਾਲ ਪ੍ਰੀਤੋ ਰਹਿੰਦੀ ਹੈ, ਇਹਨਾਂ ਦੀ ਉਦੋਂ ਨਾਗਣੀ ਸੀ ਉਹ ਵੀ।
ਹਾਂ
ਅੱਛਾ ਜੀ, ਤੇਰੀ ਭੈਣ
ਹਾਂ,
ਆ ਓਏ।
ਦੇਖ ਲੈ ਨਾ ਗੱਲ ਵਿੱਚੋਂ ਨਿਕਲੀ ਓਏ। ਫੇਰ ਬਾਬਾ
ਹੂੰ
ਇਹਨਾਂ ਦੀ ਹੈ ਇੱਕ ਗੱਲ।
ਅੱਛਾ ਹੈਗੀ ਹੈਗੀ
ਹਾਂ ਹੈਗੀ ਆ
ਅੱਛਾ ਹੈਗੀ
ਜਮਾ ਇੱਕ ਆ ਬਾਬਾ, ਜਮਾ ਸਾਮੀ
ਲੈਂਦਾ,
ਹੈਗੀ ਹੈ ਬਾਬਾ।
ਗੱਲ ਆ।
ਤੇਰੀ ਬੇਬੇ ਦੀ ਨਹੀਂ ਲੈਂਦਾ ਹੁਣ, ਉਹਦੀ ਵੱਧ ਲੈਂਦਾ
ਉਹ ਤਾਂ ਮੈਨੂੰ ਕੀ ਪਤਾ ਬਾਬਾ।
ਇਹੀ ਗੱਲ ਆ ਬਾਬਾ,
ਹਾਂ
ਹੈ।
ਇਹੀ ਗੱਲ ਆ।
ਮੈਂ ਕਿਹੜਾ ਹੱਥ ਨਾਲ ਫੜ ਕੇ ਪਵਾ ਕੇ ਆਉਣਾ ਬਾਬਾ।
ਉਹਦੇ ਪੱਦ ਵੱਧ ਸੁੰਘਦਾ,
ਹਾਂ ਹਾਂ
ਹਾਂ ਹੈਗੀ ਬਾਬਾ ਗੱਲ।
ਉਹਨੂੰ ਪ੍ਰੀਤੋ ਹੀ ਦੇ ਦੋ ਬੁੰਡ ਚੜਾ।
ਇਹਦੀ ਮਾਂ ਦੀ ਲੰਨ ਪਈ ਚੱਲੀ ਘਰੋਂ ਰਫਲ ਲਿਆ ਚੱਕ ਕੇ।
ਉਹ ਯਾਰ ਤੂੰ ਪੂਰੀ ਗੱਲ ਤਾਂ ਸੁਣ ਲੈ
ਗੱਲ
ਗੱਲ
ਬਾਬੇ ਦੀ।
ਸੁਣ ਲਾ,
ਸੁਣ ਲਈ ਹੁਣੇ ਤੂੰ।
ਉਹ ਖੜ ਜਾ ਯਾਰ, ਉਹ ਹੋਰ ਕਿਤੇ ਦੱਸੂ।
ਕੋਲੇ ਕੋਲੇ ਬਾਬਾ ਦੇ
ਦੋਨਾਂ ਨੂੰ ਗਵਾਰਿਆਂ ਚ ਵਾੜ
ਹੂੰ
ਗਵਾਰਿਆਂ ਚ, ਗਵਾਰਿਆਂ ਚ ਕਾਹਦੇ ਵਾਸਤੇ?
ਜਿਵੇਂ ਝੂਟਾ ਮਾਰੂ ਬਣਤਾ
ਹੂੰ
ਮਨੀ ਮੂੰਹ ਵਿੱਚ ਲਿਆਉ
ਉਵੇਂ ਮਣੀ ਯਾਦ ਆਊ ਤਾਂ ਨੂੰ ਆਊ ਉਹਦੀ।
ਬਾਬਾ ਇੱਕ ਗੱਲ ਹੈ, ਐ ਝੇਡਾਂ ਜਿਹੀਆਂ ਨਾ ਕਰ, ਸਹੀ ਦੱਸ ਦੇ ਸਾਨੂੰ ਮਣੀ ਕਿੱਥੇ ਆ।
ਨਹੀਂ ਆ ਤਾਂ ਬਾਬਾ ਦੇਖ ਟਕਾਨਾ ਗੱਲ
ਹਾਂ ਇਹ ਹਾਂ
ਹੂੰ
ਸੱਚੀ ਹੈ ਤੇਰੀ ਪ੍ਰੀਤ ਵਾਲੀ ਦਾ ਵੀ ਤੂੰ ਗਾ ਵੀ ਉਹਦੇ ਕੋਲੇ ਆ ਜਾਂ ਮਤਲਬ ਵੇਚ ਕੇ ਖਾ ਗਈ ਲੁੱਚੀ ਉਹ।
ਹਾਂ ਕਿੱਥੇ ਧਰ ਰੱਖੀ ਆ ਉਹ ਦੱਸ ਦੇ ਸਾਨੂੰ।
ਬਾਬਾ ਉਹ ਬਾਈ ਚੱਲ ਤੀਵੀਂ ਨੇ ਬੜਾ ਯਾਰ ਫਿਰ ਤਾਂ ਹੈ ਲੈ ਗਈ ਕਿਤੇ ਬੜਿਆ ਕੇ।
ਉਹ ਹੁਣ ਮਣੀ ਨਹੀਂ ਕੱਢਦੀ ਉਹਨੂੰ, ਐ ਨਾ ਭੁੱਖੇ ਮਰਨ ਦੇ ਭੈਣ ਦੇ ਲਾਨਾਂ ਨੂੰ। ਫੇਰ ਬੰਤ ਤੇ ਇਹਨਾਂ ਦੀ ਇੱਕ ਗੱਲ,
ਅੱਛਾ ਜੀ,
ਅੱਛਾ
ਫੇਰ ਕੱਢਣਗੇ।
ਇਹ ਤਾਂ ਬਾਬਾ ਗੱਲ ਰਾਹ ਪਾ ਪ੍ਰੀਤੋਂ ਨੂੰ ਪਕੜੂ
ਫਿਰ ਆਪਾਂ ਪ੍ਰੀਤੋ ਕੋਲ ਹੀ ਜਾ ਵੜਦੇ ਤਾਇਆ।
ਪ੍ਰੀਤੋ ਨੂੰ ਨਾਲ ਲਓ,
ਮੰਨ ਜਾ ਗੱਲ ਨੂੰ ਪਕੜ।
ਚੱਲ ਫਿਰ।
ਆਏਂ
ਹਾਂ ਹੂੰ
ਜੇ ਨਾ ਮੰਨੀ ਮੇਰੇ ਕੋਲ ਲਿਆਓ, ਮੈਂ
ਆਏਂ ਕਰ
ਹਾਂ
ਬਣਾਉ ਗੁਬਾਰੇ ਬਣੇ ਲਿਆ ਕੇ।
ਇਹਦੀ ਮਾਂ ਦੀ ਫੁੱਦੀ ਮਾਰੀ, ਇਹਦੀ ਮਾਂ ਗਰਡੀ ਲੈਣ ਦੇ ਮੈਨੂੰ, ਫਿਰ ਮਨੀ ਛੱਡੋ ਤਾਂ
ਹਾਂ ਆਹ ਕੰਮ ਤੇ ਖੁਸ਼ ਹੈ ਹਨਾ।
ਬਸ ਮਣੀ ਆ ਗਈ।
ਹੈਂ।
ਹੂੰ
ਜੇ ਕੌਲੀ ਕੁੱਟ ਲੇਗਾ ਮਣੀ ਆ।
ਲੈ। ਮੈਂ ਬਾਬਾ ਬੜੀਆਂ ਚਟਣੀਆਂ ਕੁੱਟੀਆਂ ਨੇ ਕੋਠੇ ਨਾਲ।
ਦੋਨਾਂ ਭਾਈਆਂ ਨੇ ਇਹੀ ਕੰਮ ਤੇ ਰਹੇ ਆ, ਹੋਰ ਭੈਣ ਦੀ ਬੁੱਧੀ ਬਾਣ ਜੋੜ ਕੇ ਦਿੱਤਾ ਮੈਨੂੰ।
ਅੱਛਾ, ਮਾੜੇ ਬੰਦੇ ਕੋਲ ਇਹੀ ਹਥਿਆਰ ਹੁੰਦਾ।
ਹਾਂ, ਲੌੜਾ ਹੁੰਦਾ।
ਲੈ ਹੋਰ ਹੁਣ ਕੰਜਰ ਜਿਹਾ ਤੈਨੂੰ।
ਲੌੜਾ ਤਾਂ ਹਰੇਕ
ਓ ਯਾਰ, ਤੂੰ ਜਿਹੜੀ ਗੱਲ ਆਈ ਤਾਇਆ ਉਹ ਪੁੱਛ।
ਗੱਲ ਰਾਹ ਪੈ ਗਈ ਬਾਬਾ, ਠੀਕ ਆ।
ਹੈਂ? ਵੀ ਉਹਨੇ ਕਿੱਥੇ ਲੁਕੋ ਰੱਖਿਆ ਬਾਬਾ, ਇਹ ਨਿਗਾਹ ਨਹੀਂ ਬਾਈ ਦੀ।
ਦੱਸ।
ਹਾਂ, ਦੱਸ ਦੇ।
ਮਾੜੀ ਲੰਮੀ ਨਿਗਾਹ ਮਾਰ ਬਾਬਾ, ਇੱਥੋਂ ਇੱਥੋਂ ਮਤਲਬ ਮਾੜੀ ਲੰਮੀ ਹੋਰ।
ਹਾਂ। ਓਏ ਇਹ ਤਾਂ ਆਪੇ ਮਾਰ ਲੂ ਯਾਰ।
ਇੱਥੇ ਹੱਥ ਵੀ ਲਾ ਲਓ ਨਾ।
ਤੂੰ ਹੱਥ ਇਹ ਤੋਂ ਲਵਾ ਲੈ ਫਿਰ, ਮੈਂ ਇੱਥੋਂ ਜ਼ਰੂਰੀ ਲਵਾਉਣਾ।
ਸਿਰ 'ਚ ਮਾਰੀ ਨਾ, ਸਿਰ ਅੱਗੇ ਪਾਟੀ ਜਾਂਦਾ।
ਉਹ ਨਹੀਂ ਬਾਬਾ ਜੀ।
ਨਸ਼ਾ ਨਹੀਂ ਪਤਾ ਨਹੀਂ, ਗੋਲੀ ਲਿਆ ਦੇ ਸਿਰ 'ਚ ਉਹਦੀ।
ਸੰਗਤ ਬੈਠੀ ਆ, ਬੁਰਾ ਲੱਗਦਾ, ਟਾਈਮ ਸਾਨੂੰ ਬੜਾ ਲੱਗੀ ਨਾ, ਫਿਰ ਅਗਲਾ ਪਤਾ ਨੀ ਕੀ ਗੱਲ ਕਰ।
ਪ੍ਰੀਤੋ ਨੂੰ ਪਕੜ ਲਓ, ਸਾਰਾ ਪਤਾ।
ਬਸ ਠੀਕ ਹੈ।
ਚੱਲ ਬਸ ਠੀਕ ਆ, ਗੱਲ ਨਿਬੜ ਗਈ।
ਨੱਪੀ ਹੋਈ।
ਜਲੇਬੀਆਂ ਦਾ ਭੰਡਾਰਾ ਕਰਾ ਦੂੰ, ਇਹ ਕੰਮ ਹੋ
ਹਾਂ,
ਇਹ ਤਾਂ ਭੈਣ ਦਾ ਫੁੱਦਾ ਕਰਾਏਗਾ, 50 ਰੁਪਏ ਤਾਂ ਧਰਦਾ ਨਹੀਂ।
ਕਿਉਂ? ਉਹ ਬਾਬਾ ਹੈ ਹੀ ਨਹੀਂ ਕੋਲੇ, ਫਿਰ ਤਾਂ ਹੀ ਤਾਂ ਮਣੀ ਮਗਰ ਲੱਗੇ ਫਿਰਦੇ ਆ।
ਉਹ ਮੌਕੇ ਤੇ ਭੁੱਲਿਆ ਏ।
ਲੌੜਾ ਫੜਨ ਆਇਓ ਮੇਰਾ ਵਗ ਜੋ।
ਇਹਨਾਂ ਕੋਲੇ, ਦੋਨਾਂ ਭਾਈਆਂ ਕੋਲੇ ਬਾਬਾ ਬੁੜੀਆਂ ਨੂੰ ਦੇਣ ਨੂੰ ਤਾਂ ਵਾਧੂ ਹੈ, ਆਹ ਕੰਮ ਤੇ ਹੈ ਹੀ ਨਹੀਂ।
ਨਹੀਂ ਫਿਰ ਨਹੀਂ ਬਾਬਾ, ਟੇਕਾਂਗੇ ਟੇਕਾਂਗੇ। ਤੂੰ 1125 ਮੇਰਾ ਲਿਖ ਲੈ ਬਸ।
ਮੇਰਾ ਸਾਲਿਆ ਗੇਬੋ ਨੂੰ ਕਿਵੇਂ ਦੇ ਇੰਨਾ ਬੁੰਡ ਮਾਰਾਂਗਾ ਮੇਰਾ 15।
ਓਏ ਬਾਬਾ, ਉਹ ਤਾਂ ਪਿਲਸਣ ਆਈ ਸੀ ਯਾਰ, ਮੈਂ ਧਰਮ ਦੀ ਗੱਲ ਆ ਯਾਰ ਮੈਂ।
ਸਾਰਾ ਪਤਾ ਲੱਗਦਾ ਮੈਨੂੰ।
ਨਾ ਨਾ, ਓਏ 1600 ਰੁਪਏ ਜੰਗੋ ਦੇ ਪੋਤੇ ਦਾ ਵਿਆਹ ਸੀ ਯਾਰ।
ਆਹ ਗੱਲ ਦਾ ਤਾਂ ਤਾਇਆ ਮੈਨੂੰ ਹੁਣ ਪਤਾ ਲੱਗਿਆ ਯਾਰ। ਆਹੀ ਕੰਮ ਤੇ ਰਹੇ ਹੋ ਯਾਰ, ਛੱਡਿਆ ਕੀ ਹੈ ਤੁਸੀਂ?
ਆਹ ਕੰਮ ਆ।
ਕਾਹਨੂੰ ਬਾਬਾ, ਐਂ ਕਰ ਫਿਰ ਕਣਕ ਦਾ ਗੱਟਾ ਪਾਈ ਮੈਂ।
ਗੇਬੋ ਦਾ ਸਪਰਿੰਗ ਬਣਾ ਰੱਖੇ ਨੇ।
ਕਾਹਨੂੰ ਬਾਬਾ ਯਾਰ, ਮੈਂ ਮੁੰਡੇ ਕੋਲ ਉਹੀ ਗੱਲ ਪਕਾਈ ਪਕਾਈ
ਬਾਬਾ ਹੋਰ ਮਾੜੀ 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 ਜਿਹੀ ਨਿਗਾਹ
ਮਾਰ ਲੈਨੇ
ਕੀ ਯਾਰ, ਜਿਹੜੀ ਗੱਲ ਆ ਉਹ ਕਰ ਤੂੰ, ਮੈਂ ਮਾਰੀ ਨਿਗਾਹ।
ਫਿਰ ਚੱਲ ਦੱਸਤੀ ਪ੍ਰੀਤੋ ਕੋਲੇ ਆ।
ਚੰਗਾ ਫਿਰ ਬਾਬਾ ਹੈ,
ਹੂੰ
ਜਾ, ਪ੍ਰੀਤੋ ਨੂੰ ਪਕੜ ਲਓ
ਕੱਢ ਜਾਂ ਬੱਟ ਜਾ ਕੇ। ਚੱਲ ਓਏ ਆ ਜਾ,
ਹਾਂ,
ਆਪੇ ਮੰਨ।
ਬਣ ਗਿਆ ਕੰਮ।
ਤੇ ਇੱਥੇ ਉਹਦੇ ਬੰਤ ਦੇ ਮਾਰਿਓ ਖੋਪੜੀ ਚ ਪੰਜ ਸੱਤ ਲੱਪੜ
ਕੀ ਮਾਰਾਂਗੇ ਬਾਬਾ,
ਅੱਛਾ ਜੀ,
ਨਾਲ ਦੀ ਨਾਲ ਖਿੱਚੂ
ਮਾਰਾ। ਧੰਨ ਆ ਬਾਬਾ ਜੀ।
ਫੇਰ ਯਾਦ ਆ ਜੂ ਬਾਬਾ।
ਜਮਾ। ਮੈਂ ਤੈਨੂੰ ਕਹਿ ਤਾ
ਚਲੋ
ਵਾਹ ਓ ਤੇਰੇ ਬਾਬਾ, ਮੈਂ ਕਿਹਾ ਲੜਕਾ ਕਰ ਤੈਨੂੰ 10, ਤੈਨੂੰ 10 ਮਰਲੇ ਥਾਂ ਦੇਊ ਉਹ ਨਹੀਂ ਵਾਲੇ ਤੋਂ ਹੈ।
ਆ ਜੀ, ਜ਼ਬਾਨ ਤੇ ਰਹੀ, ਤਾਰ ਦੂੰ ਭੈਣ ਦਾ ਲੌੜਾ ਤੈਨੂੰ। ਬਸ ਠੀਕ ਆ, ਨਾ ਦਿੱਤਾ ਹੂੰ ਵੀ ਨੱਪੂੰਗਾ, ਮੈਂ ਤਾਂ ਮਰੀ ਪਿਆ।
ਉਹ ਨਹੀਂ, ਜਦੋਂ ਜ਼ਬਾਨ ਹੀ ਹੋ ਗਈ
ਬੈਂਗਣ ਦੇ
ਜਾ ਫਿਰ
ਤੇਰੀ ਭਵਾ ਭੈਣ ਦੀ ਫੁੱਦੀ ਕੁੱਟ ਗਿਆ ਉੱਥੇ ਕਿ ਨਹੀਂ।
ਦੇਂਗਾ ਮਰ ਲਈ, ਤੂੰ ਆ ਜਾ। ਹੋਰ
ਕੋਈ ਨਾ, ਉਹ
ਚੰਗਾ ਫਿਰ ਬਾਬਾ ਹੈ,
ਚੰਗਾ ਜੀ ਸੰਗਤੇ,
ਲੌੜੇ ਨਾਲ ਬੰਨੀਆਂ ਬੰਤ ਦੇ ਮਣੀ
ਚੰਗਾ।
ਚੰਗਾ ਜੀ।
ਕੰਜਰ ਦਾ ਬਣ ਗਿਆ ਕੰਮ, ਬਣ ਗਿਆ ਕੰਮ ਓਏ, ਜੋੜੇ ਮੇਰੇ
ਭੈਣ ਦੀ ਬੁੰਡ ਦੇ ਨੂੰ ਤੁਹਾਡੇ ਕੋਲ ਹੀ ਮਣੀ ਆਉਣੀ ਸੀ। ਟੰਗ
ਜੋੜਿਆ
ਉਹ ਖੜੇ ਓਏ।
ਲੈਣਗੇ ਚਾਦਰਾ ਉਹਨਾਂ ਨੂੰ ਤੁਰੇ ਆਉਣਗੇ।
ਪਏ ਆ, ਆ ਜਾ।
ਆ ਗੱਲ ਰਾਹ ਪੈ ਗਈ ਨਾ, ਤੈਨੂੰ
ਹੋਰ ਦੱਸ ਬੂਟਿਆ, ਸੱਟ ਰਹਿਣਾ ਤੂੰ?
ਪੈ ਗਈ ਪੈ ਗਈ,
ਆਖਿਆ ਸੀ
ਸੈੱਟ ਬਾਬਾ ਜਾਵਾਂ।
ਚੰਗੀ ਗੱਲ ਆ ਭਾਈ, ਚਲੋ ਤੁਸੀਂ ਵੀ ਮੈਂ ਵੀ ਆਪਦਾ ਕਰਨਾ ਆਰਾਮ।
ਚੰਗਾ ਚੰਗਾ ਬਾਬਾ,
ਗੱਲ ਰਾਹ ਪੈ ਗਈ।
ਹਾਂ, ਤੇਰੀ ਮੈਂ ਮਿਲਣ ਲਾ ਦੂੰ, ਸ਼ਾਮ ਨੂੰ ਆਈ ਮੇਰੇ ਕੋਲੇ।
ਆ ਜਾ ਆ ਜਾ।
ਚੰਗਾ ਜੀ।
ਚੰਗਾ, ਧੰਨਵਾਦ।
ਕੁੜੀ ਕੋਲੇ ਜਾ ਕੇ ਆਉਣਾ ਸੀਗਾ, 10 ਦਿਨ ਹੋ ਗਏ ਬੰਤ ਨੂੰ ਵਿਚਾਰੇ ਨੂੰ ਲਾਰਾ ਲਾਈ ਜਾਂਦੇ ਨੂੰ, ਨਾ ਉਹ ਰੁਪਈਆ ਧੇਲੀ ਦਿੰਦਾ ਕੰਜਰ। ਮੁੰਡਾ ਮਾਰਨ ਨੂੰ ਵੀਹਾਂ ਵਰਗਾ ਗਾ। ਇਹ ਵੀ ਲੰਗੜਾ ਜਿਹਾ ਉਦੋਂ ਲੋਟ ਆਇਆ ਸੀ ਲੋਟ ਬਾਬਾ। ਇੱਕ ਤਾਂ ਗੋਹਾ ਹੀ ਕਰੜਾ ਹੋ ਗਿਆ ਤੜਕੇ ਦਾ ਸਿੱਟਿਆ ਹੈਗਾ। ਮੈਂ ਕਿਹਾ ਲੈ ਪੱਥਦੀਆਂ ਪੱਥਦੀਆਂ ਆ ਵੇਲਾ ਆ ਗਿਆ ਪੱਥਦੀ ਨੂੰ। ਚੱਲ ਹੁਣ ਪੱਥ ਦਿੰਦੀ ਹਾਂ, ਚਾਰ ਪਾਥੀਆਂ ਨੇ। ਨੀਰਾ ਲੈ ਕੇ ਪਤਾ ਨਹੀਂ ਜਵਾਕ ਜਾ ਗਿਆ ਹੋਊਗਾ ਕਿ ਨਾ। ਮੈਨੂੰ ਵਾਹਵਾ ਟਾਈਮ ਹੋ ਗਿਆ ਘਰੋਂ ਆਈ ਨੂੰ।
ਚੰਦ ਨੂੰ ਵੀ ਆਖਿਆ ਸੀ ਵੀ ਕੈਲੋ ਨਾਲ ਗੱਲ ਕਰਾ ਦਿੰਨੀ ਹੈਗੀ, ਸਾਰਾ ਦਿਨ ਜੰਗੋ ਦੇ ਮਗਰ ਤੁਰਿਆ ਫਿਰਦਾ ਵੀ ਚੌਰਾ, ਨਾਲੇ ਲੈ ਮੇਰਾ ਵਧੀਆ ਚੱਲੀ ਜਾਂਦਾ ਉੱਥੇ। ਬੰਤ ਵੀ ਅੱਕਿਆ ਹੋਇਆ ਬੋਲਦਾ ਇਹਨੂੰ, ਅੱਧੀ ਤਾਂ ਵੇਚ ਕੇ ਖਾ ਗਿਆ, ਅੱਧੀ ਰਹਿ ਗਈ, ਉਹ ਵੀ ਫੂਕ ਦੂਗਾ ਕਿਸੇ ਟਾਈਮ ਨੂੰ।
ਹਾਂ ਉਹ ਪਾਲਿਆ।
ਹਾਂ ਤਾਇਆ।
ਪ੍ਰੀਤੋ ਦਾ ਬਿੜਕ ਲੈ ਜਾ ਸਿੱਧੇ, ਮੈਂ ਤਾਂ ਕਹਿੰਦਾ ਉਹਦੇ ਘਰੇ ਚੱਲ ਗਏ।
ਲੈ ਕੇ ਆਵਾਂ ਪਤਾ ਤਾਇਆ?
ਪਤਾ ਲੈ ਘਰੇ, ਤੂੰ ਐਂ ਕਰ।
ਹਾਂ।
ਜੇ ਤਾਂ ਮੈਂ ਜਾਣਾ ਤਾਂ ਪਰੇ ਉਰੇ ਹੋ ਜੀ।
ਹੂੰ।
ਤੂੰ ਬੋਝ ਕੇ ਜਾਈਂ ਪਰਦੇ ਨਾਲ, ਕਹਦੇ ਤੜਕੇ ਨਾ ਮਟਰ ਤੋੜਨਾ ਕਹਦੇ।
ਯਾਰ ਘਰੇ ਕੀ ਅੱਖਾਂ ਫਿਰ ਉਹਨਾਂ ਦੇ?
ਉਹ ਜਵਾਕ ਹੋਈ ਤਾਂ ਉਹਨੂੰ ਕਹਦੇ ਵੀ ਮਟਰ ਤੋੜਨ ਨੂੰ ਪੁੱਛਦਾ ਸੀ।
ਹਾਂ ਹਾਂ।
ਤੇ ਜੇ ਪ੍ਰੀਤੋ ਹੋਈ ਤੇ ਬਸ ਬੋਲੀ ਨਾ, ਤੇ ਗੇੜਾ ਜਿਹਾ ਮਾਰ ਕੇ ਆਈ ਤੇ ਕਹੇ ਤਾਈ ਮੇਰਾ ਕਬੂਤਰ ਆਇਆ ਸੀ ਇੱਧਰ।
ਹੂੰ। ਚੱਲ ਮੈਂ ਪਤਾ ਕਰਕੇ ਆਉਣਾ ਤਾਇਆ।
ਹਾਂ, ਉਹਨੂੰ ਨਾ ਦੱਸੀ ਫਿਰ ਮੈਂ ਪਕੜੂ।
ਨਾ ਦੱਸ ਦੇ ਨਹੀਂ ਫਿਰ।
ਮੈਂ ਪਿਸ਼ਾਬ ਕਰ ਲਾਂ ਚਾਹ।
ਚੱਲ ਤੂੰ ਇੱਥੇ ਹੀ ਖੜਾ ਰਹਿ।
ਅਰੇ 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 ਅਰੇ, ਭੈਣ ਦੇ ਖਸਮਾਂ ਦਾ ਜਵਾਕ ਜਿਹਨੂੰ ਪਤਾ ਨਹੀਂ ਅਕਲ ਵੀ ਹੈ ਨਹੀਂ। ਆ ਭੈਣ ਦੇ ਲੰਨ ਕਿਹੜੀ ਵੱਡਾ ਕਰਨ ਵਾਲੀ ਤਾਂ ਨਹੀਂ ਪੂਰੀ, ਇਹ ਜਵਾਕਾਂ ਨੇ ਧਰੀ ਹੋਊਗੀ ਜੇ ਭੈਣ ਦੇ ਯਾਰ ਦੀ। ਦੇਖੋ ਕਾਹਦੇ ਵਾਲੀ, ਆਪਾਂ ਤਾਂ ਕੀ ਕਟਾਉਣਾ।